ਸਰਕਾਰ ਬਣਾਉਣੀ ਮੋਦੀ ਦੀ, ਕਾਂਗਰਸ ਦੀ ਬਣਾਉਣੀ ਹੈ।
ਉਹ ਤਾਂ ਕਹਿੰਦੇ 400 ਵੀ ਪਾਰ।
ਉਹ ਕਹਿਣ ਨੂੰ ਜੋ ਮਰਜ਼ੀ ਕਹੀ ਜਾਣਾ, ਇੱਥੇ ਦੇਖ ਲਓ, ਗਿਣਤੀ ਕਰ ਲਿਓ ਕਿੰਨੀਆਂ ਵੋਟਾਂ ਉੱਧਰ ਤੇ ਕਿੰਨੀਆਂ ਇੱਧਰ ਆ।
ਅਸੀਂ ਕੋਈ ਵੀ ਅਸੀਂ ਝਾੜੂ ਵਾਲੇ ਨੂੰ ਵੋਟ ਪਾਣੀ ਜਿਹਨੇ ਸਾਡੀ ਬੱਤੀ ਜਿਹੜੀ ਹੈ ਫ੍ਰੀ ਕੀਤੀ ਹੈ। ਨਹੀਂ ਤਾਂ 8-8 ਹਜ਼ਾਰ, 10-10 ਹਜ਼ਾਰ ਬਿੱਲ ਆਉਂਦਾ।
ਗਰੀਬਾਂ ਦੇ ਬਿੱਲ ਮਾਫ ਹੋਏ, ਇਲੈਕਟ੍ਰਿਸਿਟੀ ਵੀ ਉਹਨੇ ਮਾਫ ਕੀਤੀ ਹੈ, ਪੰਜਾਬ ਨੂੰ ਕਰਜ਼ੇ 'ਚ ਡੁਬਾ ਕੇ ਕੀਤੀ ਹੈ।
ਜਿੰਨਾ ਚਿਰ ਸਾਨੂੰ ਕੋਈ ਸਹੂਲਤ ਨਹੀਂ ਨਾ ਮਿਲਦੀ, ਮੈਂ ਤਾਂ ਕਹਿੰਦੀ ਵੋਟ ਪਾਉਣੀ ਹੀ ਨਹੀਂ ਚਾਹੀਦੀ।
3%, 2% ਸਾਨੂੰ ਕੇਸ ਦਿੰਦੀ ਰਹੀ, 10% ਦੇ ਹਿਸਾਬ ਨਾਲ ਇਨਕਮ ਟੈਕਸ ਸਾਡਾ ਕੱਟ ਲਿਆ ਇਹਨਾਂ ਨੇ। ਸਾਨੂੰ ਤੇ ਇਹਨੇ ਸਰਕਾਰ ਨੇ ਦਿੱਤਾ ਨਹੀਂ 10 ਸਾਲਾਂ ਤੋਂ।
ਕੋਈ ਵੀ ਆ ਜਾਏ, ਫਰਕ ਕੋਈ ਨਹੀਂ ਪੈਣਾ। ਆਹੋ, ਕੋਈ ਇੰਪਰੂਵਮੈਂਟ ਲੋਕਾਂ ਦੀ ਤਾਂ ਕੋਈ ਇੰਪਰੂਵਮੈਂਟ ਆਪਣਾ ਹੀ ਹੈ ਜੋ ਕਰਦੇ ਕਰਦੇ, ਜਨਤਾ ਵਾਸਤੇ ਕੋਈ ਕੁਝ ਨਹੀਂ ਕਰਦਾ।
ਲਾਰਾ ਲੱਪਾ ਲਾਰੀ ਬੱਸ ਦੀ ਸਵਾਰੀ ਤੇ ਇਸ ਵਕਤ ਅਸੀਂ ਸੁਲਤਾਨਪੁਰ ਲੋਧੀ ਤੋਂ ਚੱਲੇ ਆ ਕਪੂਰਥਲੇ। ਕਪੂਰਥਲੇ ਦੀ ਬੜੀ ਵੱਡੀ ਗੱਲ ਹੈ ਕਿ ਜੇ ਅਸੀਂ ਸੁਲਤਾਨਪੁਰ ਲੋਧੀ ਦੀ ਗੱਲ ਕਰਦੇ ਹਾਂ, ਇੱਥੇ ਰਾਣਾ ਇੰਦਰ ਸਿੰਘ ਦੀ ਗੱਲ ਕਰਦੇ ਹਾਂ, ਆਜ਼ਾਦ ਤੌਰ ਤੇ ਖੜੇ ਸੀਗੇ, ਜਿੱਤ ਗਏ। ਜੇ ਅਸੀਂ ਵਿਧਾਨ ਸਭਾ ਚੋਣਾਂ ਦੀ ਗੱਲ ਕਰੀਏ, ਜੇ ਕਪੂਰਥਲੇ ਦੀ ਗੱਲ ਕਰਦੇ ਹਾਂ, ਉਹਨਾਂ ਦੇ ਪਿਤਾ ਉੱਥੋਂ ਕਾਂਗਰਸ ਦੇ ਵਿਧਾਇਕ ਨੇ। ਵੱਡੀ ਗੱਲ ਇਹ ਹੈ ਕਿ ਅਸੀਂ ਵਿਧਾਨ ਸਭਾ ਦੀ ਇਸ ਕਰਕੇ ਗੱਲ ਕਰ ਰਹੇ ਹਾਂ ਕਿਉਂਕਿ ਇੱਕ ਕਾਂਗਰਸ ਦਾ ਗੜ੍ਹ ਵੀ ਕਿਹਾ ਜਾਂਦਾ ਹੈ, ਕਾਂਗਰਸ ਜਿੱਤਦੀ ਵੀ ਆਈ ਹੈ ਇੱਥੇ। ਹਾਲਾਂਕਿ ਇਸ ਵਾਰੀ ਆਜ਼ਾਦ ਤੌਰ ਤੇ ਕਾਂਗਰਸ ਨੂੰ ਹੀ ਹਰਾਤਾ ਸੀਗਾ, ਜੇ ਅਸੀਂ ਨਵਤੇਜ ਚੀਮਾ ਦੀ ਗੱਲ ਕਰ ਲੈਂਦੇ ਹਾਂ। ਪਰ ਦੂਜੇ ਪਾਸੇ ਹੁਣ ਕਿਉਂਕਿ ਲੋਕ ਸਭਾ ਦੀ ਇਸ ਵਾਰ ਲੜਾਈ ਹੈ, ਇਹ ਖਡੂਰ ਸਾਹਿਬ 'ਚ ਪੈਂਦਾ ਹੈ। ਖਡੂਰ ਸਾਹਿਬ ਦੇ ਇੱਥੇ ਦੇ ਕੀ ਮੁੱਦੇ ਨੇ? ਪਰ ਵੱਡੀ ਗੱਲ ਇਹ ਹੈ ਕਿ ਵਾਕਈ ਕੋਈ ਕੰਮ ਹੋਏ ਨੇ ਜਾਂ ਲਾਰਾ ਲੱਪੀਆਂ ਹੀ ਹੋਈਆਂ ਨੇ। ਇਸ ਕਰਕੇ ਮੈਂ ਬਜ਼ਮ ਵਰਮਾ, ਮੇਰੇ ਨਾਲ ਪ੍ਰਿਯੰਕਾ ਮੀਲੂ ਨੇ, ਪ੍ਰਿਯੰਕਾ ਵੀ ਇੱਥੇ ਲੋਕਾਂ ਨਾਲ ਸਵਾਲ ਪੁੱਛਣਗੇ। ਮੈਂ ਕਹਿੰਦਾ ਪ੍ਰਿਯੰਕਾ, ਸਭ ਤੋਂ ਪਹਿਲਾਂ ਇਹਨਾਂ ਲਈ ਸ਼ੁਰੂ ਕਰ ਲਓ, ਨਾਲ ਬੈਠੇ ਨੇ, ਹੱਸ ਵੀ ਰਹੇ ਨੇ ਥੋੜਾ ਥੋੜਾ, ਨਾਲ ਇਹਨਾਂ ਨੇ ਦਾੜੀ ਵੀ ਸੈੱਟ ਕਰ ਲਈ ਆਪਣੀ, ਇਹਨਾਂ ਨਾਲ ਗੱਲ ਕਰੋ।
ਬਿਲਕੁਲ ਪ੍ਰੇਮ ਚ। ਸੋ ਆਪਾਂ ਸ਼ੁਰੂਆਤ ਤਾਂ ਤੁਹਾਨੂੰ ਦੱਸ ਹੀ ਦਿੱਤੀ ਹੈ ਵੀ ਦੇਸ਼ ਦਾ ਪ੍ਰਧਾਨ ਮੰਤਰੀ ਹੁਣ ਤੁਸੀਂ ਚੁਣਨਾ ਹੈ।
ਇਹ ਪ੍ਰਧਾਨ ਮੰਤਰੀ ਦੀ ਜਿਹੜਾ ਮਰਜ਼ੀ ਚੁਣ ਲਿਓ ਮਾਲਕੋ, ਉਹ ਚੱਕਰ ਇਹ ਵੀ ਅਸੀਂ ਗੁਰਦਾਸਪੁਰ ਡਿਸਟ੍ਰਿਕਟ ਦੇ ਹਾਂ, ਇਹ ਘੁੰਮਣ ਆਏ ਹਾਂ ਇੱਧਰ।
ਤਾਂ ਗੁਰਦਾਸਪੁਰ ਦਾ ਦੱਸ ਦਿਓ।
ਹਾਂਜੀ, ਗੁਰਦਾਸਪੁਰ ਵਧੀਆ ਜੀ, ਤੇ ਭਗਵੰਤ ਮਾਨ ਠੀਕ ਹੈ ਜੀ।
ਗੁਰਦਾਸਪੁਰ ਦਾ ਕੀ ਹਾਲ ਹੈ? ਹਾਂਜੀ।
ਹਾਂਜੀ, ਭਗਵੰਤ ਮਾਨ ਨੂੰ ਪਾਵਾਂਗੇ ਵੋਟਾਂ।
ਤੁਸੀਂ ਗੁਰਦਾਸਪੁਰ ਦੇ ਹੋ?
ਭਗਵੰਤ ਮਾਨ ਆਮ ਆਦਮੀ।
ਹਾਂਜੀ, ਆਮ ਪਾਰਟੀ ਨੂੰ ਜੀ।
2.5 ਕਿਲੋ ਦਾ ਹੱਥ ਠੀਕ ਹੈ ਤੁਹਾਡਾ?
ਹਾਂ, ਬਸ ਉਹ ਗਿਆ ਜੀ, ਉਹ ਖਤਮ ਹੋ ਗਿਆ ਜੀ। ਉਹਨੂੰ ਵੜਨ ਨਹੀਂ ਦੇਣਾ ਉੱਧਰ ਜੀ। ਹਾਂਜੀ ਹਾਂਜੀ।
ਹਾਂ ਜੀ, ਅੱਛਾ, ਇਹੀ ਕਾਰਨ ਅਸੀਂ ਇਸੇ ਕਰਕੇ ਪੁੱਛ ਰਹੇ ਹਾਂ ਕਿਉਂਕਿ ਹੁਣ ਤੱਕ ਪਹਿਲਾਂ ਪੰਜਾਬ ਦੀ ਸਰਕਾਰ ਸੀ, ਤੁਸੀਂ ਭਗਵੰਤ ਮਾਨ ਦਾ ਨਾਮ ਲਿਆ, ਹੁਣ ਤਾਂ ਕੇਂਦਰ ਦੇ ਵਿੱਚ ਪ੍ਰਧਾਨ ਮੰਤਰੀ ਚੁਣਨਾ ਹੈ ਨਰਿੰਦਰ ਮੋਦੀ ਨੇ। ਕਾਂਗਰਸ ਹੈ, ਆਮ ਆਦਮੀ ਪਾਰਟੀ ਦੇ ਹਲੇ ਓਨੇ ਐਮਪੀ ਹੈ ਨਹੀਂ ਵੀ ਉਹ ਪ੍ਰਧਾਨ ਮੰਤਰੀ ਬਣ ਸਕਣ। ਸੋ ਤੁਹਾਨੂੰ ਕੀ ਲੱਗਦਾ, ਕਾਂਗਰਸ ਜਾਂ ਬੀਜੇਪੀ?
ਆਹੀ ਕਾਂਗਰਸ ਨੂੰ ਪਾਵਾਂਗੇ ਜੀ।
ਇਹ ਕਾਂਗਰਸ ਨੂੰ ਪਾਵਾਂਗੇ।
ਕਾਂਗਰਸ ਨੂੰ ਪਾਵਾਂਗੇ, ਮਤਲਬ ਕੇਂਦਰ ਦੇ ਵਿੱਚ ਆਮ ਆਦਮੀ ਪਾਰਟੀ ਨਹੀਂ।
ਹਾਂਜੀ। ਨਹੀਂ, ਕਾਂਗਰਸ ਨੂੰ ਪਾਵਾਂਗੇ।
ਨਹੀਂ ਹੋਏਗੀ ਤੇ ਕਾਂਗਰਸ ਨੂੰ ਪਾਵਾਂਗੇ, ਕਾਂਗਰਸ ਨੂੰ ਪਾਵਾਂਗੇ ਜੀ, ਉਹਨੂੰ ਵੋਟ ਨਹੀਂ ਪਾਵਾਂਗੇ ਮੋਦੀ ਨੂੰ।
ਅੱਛਾ, ਕਿਸਾਨਾਂ ਦੀ ਗੱਲ ਕਰ ਲਈਏ, ਕਿਸਾਨਾਂ ਬਾਰੇ ਭਾਜਪਾ ਨੇ ਜਿਹੜਾ ਹੁਣ ਉਹਨਾਂ ਨੇ ਆਪਣਾ ਮੈਨੀਫੈਸਟੋ ਜਾਰੀ ਕੀਤਾ, ਕਿਸਾਨਾਂ ਦੀ ਕਿਤੇ ਗੱਲ ਇੰਨੀ ਹੋਈ ਨਹੀਂ। ਕਾਂਗਰਸ ਨੇ ਕਿਹਾ ਕਿ ਅਸੀਂ ਐਮਐਸਪੀ ਗਰੰਟੀ ਕਾਨੂੰਨ ਲੈ ਕੇ ਆਵਾਂਗੇ। ਆਮ ਆਦਮੀ ਪਾਰਟੀ ਨੇ ਵੀ ਪਹਿਲਾਂ ਐਮਐਸਪੀ ਦੀ ਗੱਲ ਕੀਤੀ ਸੀਗੀ, ਤਾਂ ਪੰਜਾਬ ਦੇ ਐਮਪੀ ਐਮਐਸਪੀ ਤੇ ਗੱਲ ਨਹੀਂ ਕਰਦੇ।
ਨਹੀਂ ਕਰਦੇ ਜੀ।
ਮੈਂ ਕਿਹਾ ਤਾਂ ਹੀ ਮੋਦੀ ਨੂੰ ਨਹੀਂ ਸਰਕਾਰ ਬਣਾਉਣੀ, ਮੋਦੀ ਦੀ ਕਾਂਗਰਸ ਦੀ ਬਣਾਉਣੀ ਆ।
ਉਹ ਤਾਂ ਕਹਿੰਦੇ 400 ਤੋਂ ਪਾਰ।
ਉਹ ਕਹਿਣ ਨੂੰ ਜੋ ਮਰਜ਼ੀ ਕਹੀ ਜਾਣਾ, ਇੱਥੇ ਦੇਖ ਲਓ ਵੀ ਗਿਣਤੀ ਕਰ ਲਿਓ ਵੀ ਕਿੰਨੀਆਂ ਵੋਟਾਂ ਉਧਰ ਤੇ ਕਿੰਨੀਆਂ ਇੱਧਰ ਆ।
ਮੈਡਮ, ਇਹਨਾਂ ਨੂੰ ਕੋਈ ਨਾ ਪੁੱਛੋ, ਸੈਂਟਰ ਕਰਮਚਾਰੀ ਹੈ ਚਾਰੇ ਹੀ,
ਇੱਕ ਮਿੰਟ ਹੈ।
ਕੋਈ ਗੱਲ ਨਹੀਂ, ਫੇਰ ਕੀ ਹੋ ਗਿਆ?
ਸੈਂਟਰ ਕਰਮਚਾਰੀ ਹੈ ਚਾਰੇ ਨੇ, ਕੋਈ ਨਾ ਪੁੱਛੋ ਕੋਈ ਵੀ।
ਅੱਛਾ, ਤੁਸੀਂ ਕਹਿ ਰਹੇ ਹੋ ਕਾਂਗਰਸ ਦੀ ਸਰਕਾਰ ਬਣਾਉਣੀ ਹੈ, ਕਾਂਗਰਸ ਦੀ ਬਣਾਉਂਗੇ ਕਿਵੇਂ? ਇੱਕ ਵਾਰੀ ਇਤਿਹਾਸ 'ਚ ਇਹ ਦੇਖਿਆ ਗਿਆ ਕਿ ਇਸ ਵਾਰੀ ਸਭ ਤੋਂ ਘੱਟ ਸੀਟਾਂ ਤੇ ਕਾਂਗਰਸ ਲੜ ਰਹੀ ਹੈ, ਕਿਵੇਂ ਸਰਕਾਰ ਬਣਾ ਲਓਗੇ?
ਉਹ ਲੜਨ ਨੂੰ ਕਰਨ, ਲੜਨ ਨੂੰ ਲੜਨ ਤੋਂ ਫੇਰ ਕੀ ਹੋ ਗਿਆ? ਵੋਟਾਂ ਪਬਲਿਕ ਨੇ ਪਾਉਣੀਆਂ ਨਾ, ਵੋਟਾਂ ਤੇ ਪਬਲਿਕ ਨੇ ਪਾਉਣੀਆਂ।
ਪਰ ਜਿੱਤੋਗੇ ਕਿਵੇਂ? ਸੀਟਾਂ ਤਾਂ ਆਣੀਆਂ ਨਹੀਂ ਇੰਨੇ, ਕਿਉਂਕਿ ਕਾਂਗਰਸ ਅਲਾਈਅੰਸ ਦੇ ਨਾਲ ਹੈ, ਅਲਾਈਅੰਸ ਨੂੰ ਵੀ ਪਾਣੀ ਹੈ ਫਿਰ ਵੋਟਾਂ ਦਾ।
ਰਲ ਮਿਲ ਕੇ ਬਣ ਜਾਏਗੀ ਸਰਕਾਰ ਉਹਨਾਂ ਦੀ, ਰਲ ਕੇ ਸਰਕਾਰ ਬਣ ਜਾਏਗੀ ਜੀ।
ਅੱਛਾ, ਰਲ ਕੇ ਸਰਕਾਰ ਬਣ ਜਾਏਗੀ। ਤੇ ਲੱਗਦਾ ਨਹੀਂ ਰਲ ਕੇ ਸਰਕਾਰ, ਰਲੀ ਮਿਲੀ ਸਰਕਾਰ ਥੋੜੀ ਔਖੀ ਹੋ ਜਾਂਦੀ?
ਨਹੀਂ, ਕੋਈ ਔਖੀ ਨਹੀਂ ਹੁੰਦੀ ਜੀ। ਕੋਈ ਕੰਮ ਚੰਗਾ ਹੋਏਗਾ, ਮਾੜਾ ਮੋਟਾ ਨਹੀਂ ਹੋਏਗਾ ਤੇ ਮੋਦੀ ਜਿਹੜਾ ਧੱਕੇਸ਼ਾਹੀ ਕਰ ਰਿਹਾ, ਧੱਕੇਸ਼ਾਹੀ ਨਹੀਂ ਹੋਏਗੀ।
ਤੁਸੀਂ ਸਹਿਮਤ ਹੋ ਧੱਕੇਸ਼ਾਹੀ ਹੋ ਰਹੀ ਹੈ?
ਹਾਂਜੀ ਹਾਂਜੀ, ਬਿਲਕੁਲ ਹੋ ਰਹੀ ਆ, ਪੰਜਾਬ ਦੇ ਨਾਲ ਤਾਂ ਬਹੁਤ ਹੋ ਰਹੀ ਆ। ਹਾਂ, ਬਾਕੀ ਦਾ ਪਤਾ ਨਹੀਂ ਸਰ, ਪੰਜਾਬ ਦਾ ਬਦਲੀ ਹੋਣਾ ਚਾਹੀਦਾ ਜੀ ਪ੍ਰਧਾਨ ਮੰਤਰੀ।
ਬਾਕੀ ਇਲਾਕਿਆਂ 'ਚ? ਅੱਛਾ, ਪ੍ਰਧਾਨ ਮੰਤਰੀ ਬਦਲੀ ਹੋਣਾ ਜੇ ਪੰਜਾਬ ਦਾ ਕਿ ਦੇਸ਼ ਦਾ?
ਨਹੀਂ, ਦੇਸ਼ ਦਾ, ਪੰਜਾਬ ਦਾ ਤਾਂ ਠੀਕ ਹੈ ਜੀ ਆ ਭਗਵੰਤ ਸਿੰਘ ਮਾਨ। ਠੀਕ, ਹਾਂਜੀ।
ਅੱਛਾ, ਠੀਕ ਹੈ, ਕੰਮ ਕੁਮ ਹੋਇਆ?
ਕੰਮ ਨਹੀਂ ਕਰਨਾ ਕਿ ਅਗਲੀ ਵਾਰ ਬਦਲੀ ਹੋ ਜਾਏਗਾ। ਹਾਂਜੀ, ਇਸ ਟਾਈਮ ਤੇ ਠੀਕ ਹੈ,
2 ਸਾਲ ਹੋ ਗਏ, 2 ਸਾਲ 'ਚ ਕੰਮ ਕੀਤਾ?
ਠੀਕ ਹੈ ਜੀ। ਹਾਂਜੀ, ਕੰਮ।
ਕੰਮ ਕੀਤੇ ਅੱਗੇ ਨਾਲ ਬਹੁਤ ਕੰਮ ਹੋਏ ਜ਼ਿਆਦੇ ਜੀ।
ਕਿਹੜੇ ਕਿਹੜੇ ਕੰਮ ਹੋਏ?
ਕੰਮ ਸਾਰੇ ਜਿਹੜੇ ਮੰਨਦਾ ਹੁੰਦੇ ਆ, ਜੋ ਵੀ ਸਰਕਾਰੀ ਕੰਮ ਆ, ਹੋ ਰਹੇ ਆ ਕੰਮ।
ਅੱਛਾ, ਕੰਮ ਹੋ ਰਹੇ ਨੇ। ਤੁਸੀਂ ਮੰਨਦੇ ਹੋ ਕੰਮ ਹੋ ਰਹੇ ਨੇ? ਪਿਛਲੇ 2 ਸਾਲ 'ਚ ਹੋਏ ਨੇ ਕੰਮ?
ਹੋ ਰਹੇ ਆ
ਕੀ ਕੰਮ ਹੋਏ ਨੇ?
ਤਕਰੀਬਨ ਜਿੰਨਾ ਵੀ ਆਪਣਾ ਪਿਛਲੇ ਹੋਏ ਕੰਮ ਜਿਹੜੇ ਰੁਕੇ ਪਏ ਸਾਰੇ ਹੋਏ ਆ।
ਕਿਹੜੇ ਕੰਮ ਰੁਕੇ ਪਏ ਸੀ?
ਜਿਹੜੇ ਕੋਈ ਵੀ ਆਪਣੇ ਕਿਸਾਨੀ ਦੇ ਕਈ ਕੰਮ ਹੀ, ਆਪਣੇ ਖੇਤੀਬਾੜੀ ਦੇ ਕਈ ਕੰਮ ਰੁਕੇ, ਉਹ ਸਾਰੇ ਹੋਏ ਆ।
ਸਰ, ਕੰਮ ਤਾਂ ਦੱਸ ਦਿਓ ਕਿਹੜੇ ਹੋਏ।
ਜਿਹਨੇ ਭਗਵੰਤ ਮਾਨ ਜੀ ਨੇ ਜਿੰਨੇ ਵੀ ਕੰਮ ਕੀਤੇ ਆ ਕਿ ਨਹੀਂ, ਸਹੀ ਕੰਮ ਕੀਤੇ ਉਹਨਾਂ ਨੇ।
ਤੁਸੀਂ ਤਾਂ ਹਿੰਦੀ ਦੀ ਕਿਰਿਆ ਨਹੀਂ ਕਹਿੰਦੇ, ਕਿਰਿਆ ਕਿ ਇਹ ਕੰਮ ਮੈਂ ਕਰਨੇ ਜਾ ਰਹਾ ਹੂੰ, ਕੰਮ ਕੀ ਹੈ ਉਹ ਵੀ ਦੱਸ ਦਿਓ।
ਕੰਮ ਅਸੀਂ ਕਿ ਦੱਸ ਰਹੇ, ਸੈਂਟਰ ਕਰਮਚਾਰੀ, ਸਾਨੂੰ ਤੇ ਸੈਂਟਰ ਦੀ ਸਰਕਾਰ ਨੇ ਦਿੱਤਾ ਹੀ ਕੱਖ ਨਹੀਂ। ਅਸੀਂ ਕਿ ਦੱਸੀਏ ਵੀ ਕੀ ਕੀਤਾ ਨੇ। 3% 2% ਸਾਨੂੰ ਕੇਸ ਦਿੰਦੇ ਰਹੀ, 10% ਦੇ ਹਿਸਾਬ ਨਾਲ ਇਨਕਮ ਟੈਕਸ ਸਾਡਾ ਕੱਟ ਲਿਆ ਇਹਨਾਂ ਨੇ। ਸਾਨੂੰ ਤੇ ਇਹਨੇ ਸਰਕਾਰ ਨੇ ਦਿੱਤਾ ਨਹੀਂ 10 ਸਾਲਾਂ ਤੋਂ ਵੀ। ਤਾਂ ਅਸੀਂ ਸਰਕਾਰ ਨੂੰ ਵੋਟ ਪਾਉਣੀ ਨਹੀਂ ਐਰਕਾਂ, ਅਸੀਂ ਤੇ ਕਾਂਗਰਸ ਸਰਕਾਰ ਬਣਾਵਾਂਗੇ ਐਰਕਾਂ।
ਤੁਸੀਂ ਕਹਿ ਰਹੇ ਹੋ ਕਾਂਗਰਸ ਸਰਕਾਰ ਬਣਾਵਾਂਗੇ। ਚਲੋ ਠੀਕ ਹੈ। ਮਾਤਾ ਜੀ ਸਹਿਮਤ ਹੋ ਨਹੀਂ ਦੀ ਗੱਲ ਤੋਂ? ਹੈ, ਸਰਕਾਰ ਨੇ ਕੰਮ ਕੀਤੇ?
ਹਾਂਜੀ ਹਾਂਜੀ, ਅਸੀਂ ਤਾਂ ਸ਼ੁਰੂ ਤੋਂ ਹੀ ਕਾਂਗਰਸ ਨੂੰ ਪਾਉਂਦੇ ਹਾਂ।
ਸ਼ੁਰੂ ਤੋਂ ਹੀ ਕਾਂਗਰਸ ਨੂੰ ਮੰਨਦੇ ਹੋ, ਇਹ ਬਦਲਾਅ ਕੋਈ ਨਹੀਂ ਲਿਆਏ? ਲੋਕ ਸਭਾ ਖਡੂਰ ਸਾਹਿਬ ਚੋਂ ਕਾਂਗਰਸ ਨੂੰ ਮਿਲੀ ਹੈ ਵੋਟ।
ਅਸੀਂ ਸ਼ੁਰੂ ਤੋਂ ਕਾਂਗਰਸ ਨੂੰ ਪਾਉਂਦੇ ਹਾਂ।
ਮੌਜੂਦਾ ਆਪਾਂ ਇੱਕ ਵਾਰੀ ਮੌਜੂਦਾ ਸਾਂਸਦ ਕਾਂਗਰਸ ਦੇ ਹੀ ਨੇ ਇੱਥੋਂ, ਹੈ ਨਾ? ਡਿੰਪਾ ਦੀ ਅਸੀਂ ਗੱਲ ਕਰ ਰਹੇ ਹਾਂ। ਜੇ ਉਹ ਦੁਬਾਰਾ ਜਿੱਤਦੇ, ਮਤਲਬ ਦੁਬਾਰਾ ਉਹਨਾਂ ਨੂੰ ਕੈਂਡੀਡੇਟ ਬਣਾਇਆ ਜਾਂਦਾ, ਉਹਨਾਂ ਨੇ ਵੋਟ ਪਾਣੀ ਹੈ।
ਅਸੀਂ ਤੇ ਮਹਾਰਾਜ ਗੁਰਦਾਸਪੁਰ ਤੋਂ ਆ।
ਹਾਂ, ਅੱਛਾ, ਤੁਸੀਂ ਗੁਰਦਾਸਪੁਰ।
ਹਾਂਜੀ।
ਅਸੀਂ ਗੁਰਦਾਸਪੁਰ ਬਟਾਲਾ ਤੋਂ ਅਸੀਂ ਚਾਰੇ ਹੀ ਹੈ, ਚਾਰੇ ਉੱਧਰ ਦਾ ਹੀ ਸੈਂਟਰ ਕਰਮਚਾਰੀ ਹੈ।
ਅੱਛਾ, ਚਾਰੋਂ।
ਸਾਡੀ ਯੂਨਿਟ ਕਪੂਰਥਲਾ ਵਾ।
ਤਾਂ ਇਸ ਵਾਰ ਤਾਂ ਲੋਕਲ ਕੈਂਡੀਡੇਟ ਹੈ ਦਿਨੇਸ਼ ਬੱਬੂ ਉੱਥੋਂ ਬੀਜੇਪੀ ਦਾ।
ਨਹੀਂ, ਬਟਾਲੇ ਦੇ, ਬਟਾਲੇ ਦੇ।
ਉਹ ਹੈ ਤਾਂ ਸੇਮ ਹੀ ਹੈ ਨਾ, ਇਲਾਕਾ ਤਾਂ ਲੋਕ ਸਭਾ ਦਾ ਹੀ ਹੈ ਸਾਰਾ।
ਹਾਂਜੀ ਹਾਂਜੀ।
ਦਿਨੇਸ਼ ਬੱਬੂ ਸੁਜਾਨਪੁਰ ਤੋਂ ਹੈ ਵੈਸੇ, ਬਟਾਲੇ ਤੋਂ ਸ਼ੈਰੀ ਕਲਸੀ।
ਹਾਂਜੀ ਹਾਂਜੀ, ਨਹੀਂ ਬਣਨਾ। ਸ਼ੈਰੀ ਕਲਸੀ ਨੂੰ ਪਾਵਾਂਗੇ, ਜਿਤਾਵਾਂ। ਪਿਛਲੀ ਵਾਰੀ ਜਿਤਾਇਆ ਯਾਰ, ਕਿ ਜਿੱਤੇਗਾ, ਜਿਤਾਏ ਜਿੱਤੇਗਾ।
ਅੱਛਾ, ਸ਼ੈਰੀ ਕਲਸੀ ਨੂੰ ਜਿਤਾਉਂਗੇ ਉਸ ਇਲਾਕੇ ਤੋਂ।
ਨਹੀਂ, ਪਰ ਤੁਸੀਂ ਜੇ ਐਮਪੀ ਆਮ ਆਦਮੀ ਪਾਰਟੀ ਦਾ ਜਿਤਾਓਗੇ, ਫਿਰ ਕੇਂਦਰ 'ਚ ਕਾਂਗਰਸ ਸਰਕਾਰ ਕਿਵੇਂ ਬਣਾਓਗੇ? ਪੰਜਾਬ 'ਚ ਤਾਂ ਹੈ ਹੀ ਨਹੀਂ ਇਹਨਾਂ ਦਾ ਲਾਈਨ।
ਉਹ ਤੇ ਚੱਕਰ ਹੈ ਨਾ, ਆਪਣੀ ਉਹਨਾਂ ਦੀ ਸਮਰਥਨ ਮਿਲੇਗਾ ਦੋ।
ਨਹੀਂ, ਅੱਗੇ ਜਾ ਕੇ
ਹਾਂ,
ਹਾਂ, ਇਕੱਠੇ ਹੋ ਜਾਣਾ, ਇਕੱਠੇ ਕਰਕੇ
ਇਕੱਠੇ ਹੋ ਜਾਣਾ ਨਾ।
ਅੱਛਾ, ਯਾਨੀ ਹੁਣ ਜਨਤਾ ਵੀ ਸਮਝਦੀ ਵੀ ਹੈ ਸਾਰੇ ਇਕੱਠੇ ਹੀ ਹੈ,
ਬਣਾਉਣੇ।
ਹਾਂ, ਸਾਰੇ ਇਕੱਠੇ ਨੇ
ਹਨਾ? ਖੈਰ
ਹਾਂਜੀ ਹਾਂਜੀ, ਇਕੱਠੇ।
ਹੈ।
ਜੀ, ਕਿੱਥੇ ਜਾ ਰਹੇ ਹੋ?
ਚਲੋ, ਇਹ ਸਾਰੇ ਇਕੱਠੇ ਨੇ।
ਮੈਂ ਤਲਵੰਡੀ ਚੌਧਰੀ ਹਾਂ।
ਵੋਟ ਦੱਸ ਦਿਓ ਫਿਰ।
ਆਮ ਪਾਰਟੀ ਜੀ।
ਆਮ ਆਦਮੀ ਪਾਰਟੀ ਨੂੰ ਪਾਣੀ ਹੈ। ਅੱਛਾ, 2 ਸਾਲ ਦਾ ਰਿਪੋਰਟ ਕਾਰਡ ਠੀਕ ਹੈ, 1000 ਰੁਪਏ ਆ ਰਿਹਾ?
ਕੋਈ ਗੱਲ ਨਹੀਂ, ਨਹੀਂ ਯਾਰ, ਇਕੱਲੇ ਪੈਸਿਆਂ ਤੇ ਨਹੀਂ ਰਹਿਣਾ ਚਾਹੀਦਾ, ਆਪਾਂ ਨੂੰ ਦੇਖਣਾ ਚਾਹੀਦਾ ਕਿਹੜੀ ਪਾਰਟੀ ਵਧੀਆ ਕੰਮ ਕਰ ਰਹੀ ਹੈ ਜੀ।
ਹਾਂ। ਅੱਛਾ, ਕੀ ਲੱਗਦਾ 2 ਸਾਲ ਦਾ ਕੀ, ਹਾਂ, ਕੀ ਰਿਪੋਰਟ ਕਾਰਡ ਹੈ 2 ਸਾਲ ਦਾ?
ਜਾਂ ਬੱਸਾਂ ਫ੍ਰੀ ਕਰ ਦਿੱਤੀਆਂ ਜੀ, ਉਹ ਵਧੀਆ, ਉਹਦੇ ਮੈਨੂੰ ਇਹ ਚੀਜ਼ ਲਾਈਕ ਨਹੀਂ ਹੈਗੀ। ਠੀਕ ਹੈ ਜੀ, ਬਸ ਇਹ ਕਿ ਆਮ ਪਾਰਟੀ ਨੂੰ ਫਿਰ ਮੌਕਾ ਦਿਓ, ਵਧੀਆ ਕਰੇਗੀ। ਐਜ਼ ਅ ਪ੍ਰਿੰਸੀਪਲ we deaf ਡਮ ਸਕੂਲ ਦੇ ਵਿੱਚ ਆ, ਉੱਥੇ ਗੂੰਗੇ ਵਾਲੇ ਬੱਚਿਆਂ ਨੂੰ ਹੀ ਟੀਚ ਕਰਦੇ ਆ, ਪਰ ਇਹ ਆਮ ਪਾਰਟੀ ਕਾਫੀ ਬਹੁਤ ਵਧੀਆ ਜੀ ਮੇਰੇ ਹਿਸਾਬ ਨਾਲ, ਕਿਉਂਕਿ ਤੁਸੀਂ ਆਪਾਂ ਸ਼੍ਰੋਮਣੀ ਅਕਾਲੀ ਦਲ ਵੀ ਵੇਖ ਲਏ ਨੇ, ਕਾਂਗਰਸ ਵੀ ਵੇਖ ਲਏ ਨੇ, ਇਹਨਾਂ ਨੂੰ ਵੀ ਵੇਖੋ ਨਾ, ਅਜੇ ਟਾਈਮ ਕਿੰਨਾ ਕੁ ਹੋਇਆ, ਟਾਈਮ ਹੋਇਆ ਕਿੰਨਾ ਹੈ ਦੇਖੋ ਜੀ। ਉਹ ਤਾਂ ਅਕਾਲੀ ਵੀ 10-10 ਸਾਲ ਰਾਜ ਕਰ ਗਏ, ਘੱਟੋ ਘੱਟ ਇਹਨਾਂ ਨੂੰ ਤਾਂ ਚੱਲ ਲੈਣ ਦਿਓ ਜੇ, ਘੱਟੋ ਘੱਟ 5 ਸਾਲ ਤਾਂ ਦੇਖੋ ਜੇ, ਫਿਰ ਦੇਖ ਲਵਾਂਗੇ ਕੀ ਹੁੰਦਾ। ਪਰ ਮੈਨੂੰ ਲੱਗਦਾ ਕਿ ਬਹੁਤ ਵਧੀਆ ਆਮ ਪਾਰਟੀ, ਭਗਵੰਤ ਮਾਨ ਗੁੱਡ।
ਕਿੱਥੇ ਜਾ ਰਹੇ ਹੋ?
ਤਲਵੰਡੀ ਚੌਧਰੀ ਆ।
ਕੀ ਕਰਦੇ ਹੋ?
ਫ੍ਰੀ ਆ, ਫ੍ਰੀ ਆ।
ਫ੍ਰੀ ਹੋ, ਰੋਜ਼ਗਾਰ ਹੈ ਨਹੀਂ, ਹੈ ਨਾ? ਨਹੀਂ ਹੈ।
ਨਹੀਂ।
ਵੋਟ ਪਾਣੀ ਨਹੀਂ ਦਿਲ ਕਰਦਾ ਕਿਉਂ?
ਨਹੀਂ, ਕਿਉਂਕਿ ਬੇਰੁਜ਼ਗਾਰ ਫਿਰ ਰਹੇ ਹਾਂ ਅਸੀਂ ਨੌਜਵਾਨ ਸਾਰੇ। ਇੱਕ ਤਾਂ ਅਸੀਂ ਜਨਰਲ ਕੈਟਾਗਰੀ ਨੂੰ ਬਿਲੋਂਗ ਕਰਦੇ ਹਾਂ ਤੇ ਸਾਡੇ ਜਿਹੜੀ ਕੋਈ ਵੀ ਸਰਕਾਰੀ ਜੋਬ ਵਾਸਤੇ ਫਾਰਮ ਵਗੈਰਾ ਨਿਕਲਦੇ, ਉਹਨਾਂ ਦੀ ਫੀਸ ਪਹਿਲਾਂ ਹੀ ਸਾਡੇ ਵਾਸਤੇ ਹਾਈ ਹੁੰਦੀ ਹੈ, ਤੇ ਜਿਹੜੇ ਐਸਸੀ ਬੱਚੇ ਹੁੰਦੇ ਆ ਉਹਨਾਂ ਦੀ ਫੀਸ ਘੱਟ ਹੁੰਦੀ ਹੈ, ਤੇ ਫਿਰ ਉਹ ਲੋਕ ਰਿਸ਼ਵਤ ਦੇ ਕੇ ਜੋਬ 'ਚ ਚਲ ਜਾਂਦੇ ਆ ਅੱਗੇ, ਤੇ ਸਾਡੇ ਵਰਗੇ ਜਨਰਲ ਕੈਟਾਗਰੀ ਵਾਲੇ ਫੇਰ ਪਿੱਛੇ ਰਹਿ ਜਾਂਦੇ ਆ।
ਮਤਲਬ ਪਹਿਲਾਂ ਕੋਟਾ, ਫਿਰ ਬਾਅਦ ਚੋਂ ਕੱਟ ਆਫ ਵੀ ਜ਼ਿਆਦਾ ਹੁੰਦਾ।
ਹਾਂਜੀ, ਤੇ ਜੇ ਉੱਦਾਂ ਵੀ ਆਨਲਾਈਨ ਫਾਰਮ ਵਗੈਰਾ ਜਿਹੜਾ ਆਪਾਂ ਭਰਦੇ ਆ ਸਰਕਾਰੀ ਜੋਬ ਦਾ, ਜਨਰਲ ਕੈਟਾਗਰੀ ਲਈ 1000 ਰੁਪਇਆ ਫੀਸ ਆ ਤੇ ਐਸਸੀ ਵਾਸਤੇ 100 ਰੁਪਇਆ ਫੀਸ ਆ।
ਹੂੰ ਹੂੰ
ਤੇ ਸਾਡੇ ਵਰਗੇ ਪਹਿਲਾਂ ਹੀ, ਜਿੱਦਾਂ ਹੁਣ ਮੇਰੇ ਫਾਦਰ ਐਕਸਪਾਇਰ ਹੋਏ ਪਏ ਆ, ਤੇ ਪਹਿਲਾਂ ਹੀ ਸੋਚਦੇ ਆ ਕਿ ਫੀਸ ਇੰਨੀ ਭਰਨ ਨਾਲੋਂ ਫਿਰ ਨਾ ਹੀ ਭਰੋ।
ਹੂੰ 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 ਨਹੀਂ, ਪਰ ਵੋਟ ਤਾਂ ਜ਼ਰੂਰ ਪਾਉਂਗੇ ਨਾ ਕਿ ਨਹੀਂ ਪਾਣੀ?
ਵੋਟ ਬਣੀ ਸੀਗੀ, ਬਟ ਜਿੱਦਾਂ
ਵੋਟ ਪਾਉਂਗੇ? ਕਹਿੰਦੇ ਵੋਟ ਦੀ ਚੋਟ, ਲੋਕਤੰਤਰ ਦੀ ਇਹੀ ਤਾਂ ਪਾਵਰ ਹੈ, ਵੋਟ ਦੀ ਚੋਟ ਮਾਰੋਗੇ ਤੁਸੀਂ ਆਪਣਾ ਇਹ ਕਾਨੂੰਨ ਚੇਂਜ ਕਰਾ ਸਕਦੇ ਹੋ। ਬੜੀਆਂ ਅਮੈਂਡਮੈਂਟਸ ਹੋਈਆਂ ਹੁਣ ਤੱਕ।
ਹਾਂਜੀ, ਉਹ ਥੋੜਾ ਨਾ ਇਸ਼ੂ ਜਿਹਾ ਹੋ ਗਿਆ ਸੀਗਾ ਲਾਈਫ 'ਚ, ਤੇ ਉਹ ਵੋਟ ਮੇਰੀ ਕੈਂਸਲ ਹੋਈ ਪਈ ਆ।
ਹੂੰ
ਹੁਣ 2 ਸਾਲ ਹੋ ਗਏ ਮੈਂ ਵੋਟ ਨਹੀਂ ਪਾ ਰਹੀ, ਸਹੀ ਵੀ ਨਹੀਂ ਕਰਵਾਈ।
ਹੂੰ ਹੂੰ ਅੱਛਾ, ਹੁਣ ਤਾਂ ਪਾਉਂਗੇ, ਹੁਣ ਕੀ ਸੋਚ ਕੇ ਪਾਉਂਗੇ ਫਿਰ?
ਹਜੇ ਮੇਰੀ ਵੋਟ ਸਹੀ ਨਹੀਂ ਹੋਈ।
ਜੇ ਸਹੀ ਹੋਗੀ ਕਿਹਨੂੰ ਪਾਉਂਗੇ?
ਘਰ ਦੇ ਪੱਕੇ ਕਾਂਗਰਸੀ ਆ ਤੇ ਬਸ ਉਹਨਾਂ।
ਅੱਛਾ, ਨਹੀਂ, ਪਰ ਵੋਟ ਤਾਂ ਮੈਨੂੰ ਲੱਗਦਾ ਘਰ ਦੇ ਜੇ ਕਹਿੰਦੇ ਮੱਥਾ ਪੱਕੇ ਫਲਾਣੇ ਜਗ੍ਹਾ ਟੇਕਦੇ, ਉੱਥੇ ਮੈਂ ਹੀ ਟੇਕਦਾ, ਲੇਕਿਨ ਵੋਟ ਉਹ ਹੈ ਵੀ ਜਿੱਥੇ ਤੁਹਾਨੂੰ ਸਹੀ ਲੱਗਦਾ, ਤਾਂ ਹੀ 18 ਸਾਲ ਰੱਖੀ ਹੋਈ ਹੈ ਵੀ ਮੇਰੀ ਮੱਤ ਇਹ ਕਹਿੰਦੀ ਮੈਂ ਉਹਨੂੰ ਵੋਟ।
ਪਰ ਜਿੰਨਾ ਚਿਰ ਸਾਨੂੰ ਕੋਈ ਸਹੂਲਤ ਨਹੀਂ ਨਾ ਮਿਲਦੀ, ਮੈਂ ਤਾਂ ਕਹਿੰਦੀ ਵੋਟ ਪਾਉਣੀ ਹੀ ਨਹੀਂ ਚਾਹੀਦੀ।
ਹੂੰ ਕੀ ਨਾਮ ਹੈ?
ਕਿਉਂ ਬਾਈ?
ਜਸਵਿੰਦਰ।
ਕਿੱਥੇ ਜਾ ਰਹੇ ਹੋ?
ਤਲਵੰਡੀ ਚੌਧਰੀਆਂ।
ਫੇਸ ਕਿਉਂ ਛੁਪਾ ਰਹੇ ਹੋ?
ਉਦਾਂ ਹੀ।
ਪਤਾ ਹੀ। ਅੱਛਾ, ਦੇਸ਼ ਦੀ ਗੱਲ ਕਰ ਰਹੇ, ਦੇਸ਼ ਮਤਲਬ ਸਭ ਤੋਂ ਵੱਡਾ ਤਿਉਹਾਰ ਹੈ ਲੋਕਤੰਤਰ ਦੇ ਵਿੱਚ, ਪ੍ਰਧਾਨ ਮੰਤਰੀ ਚੁਣਨਾ ਹੈ। ਕੀ ਲੱਗਦਾ ਦੇਸ਼ 'ਚ ਕਿਹੜੀ ਪਾਰਟੀ ਜਾਂ ਕਿਹੜਾ ਤੁਹਾਨੂੰ ਚਿਹਰਾ ਇਦਾਂ ਦਾ ਲੱਗਦਾ ਵੀ ਇਹ ਠੀਕ ਹੈ, ਵਧੀਆ ਆਪਣੇ ਇਲਾਕੇ 'ਚ?
I don't know.
ਕੋਈ ਵੀ ਨਹੀਂ ਲੱਗਦਾ?
ਹਾਂਜੀ।
ਕੋਈ ਪਾਰਟੀ ਵਧੀਆ ਲੱਗਦੀ?
ਨਹੀਂ ਜੀ, ਇੰਨੀ ਨੌਲੇਜ ਨਹੀਂ ਹੈਗੀ ਇਸ।
ਨੌਲੇਜ ਕਿਉਂ ਨਹੀਂ ਹੈਗੀ? ਪ੍ਰਧਾਨ ਮੰਤਰੀ ਕੌਣ ਹੈ?
ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ।
ਅੱਛਾ, ਉਹ ਠੀਕ ਲੱਗਦੇ ਹੈ ਕਿ ਰਾਹੁਲ ਗਾਂਧੀ?
ਹਾਂਜੀ। ਠੀਕ ਹੈ ਜੀ, ਦੋਨੋਂ ਹੀ।
ਦੋਨੋਂ ਹੀ ਠੀਕ ਹੈ। ਵੋਟ ਤਾਂ ਕਿਸੇ ਇੱਕ ਨੂੰ ਹੀ ਪਾਣੀ ਹੈ।
ਹਾਂਜੀ। ਹਾਂਜੀ।
ਕਿਹਨੂੰ ਪਾਣੀ?
ਮੇਰੀ ਬਣੀ ਨਹੀਂ ਹਾਲੀ।
ਪਾਣੀ ਨਹੀਂ?
ਨਹੀਂ ਜੀ।
ਅੱਛਾ ਜੀ, ਘਰ ਦੇ ਕਿਹਨੂੰ ਪਾਉਂਦੇ?
ਘਰਦਿਆਂ ਨੇ
ਹਾਂ, ਬੋਲੋ ਬੋਲੋ।
ਕੈਪਟਨ ਅਮਰਿੰਦਰ ਸਿੰਘ ਨੂੰ ਪਾਈ ਸੀਗੀ ਐਤਕੀ ਵਾਰੀ, ਕੈਪਟਨ ਨੂੰ।
ਕਿਹਨੂੰ? ਅੱਛਾ, ਕੈਪਟਨ ਨੂੰ ਪਾਈ ਸੀ।
ਹਾਂਜੀ।
ਠੀਕ, ਮਤਲਬ ਪਹਿਲਾਂ ਕਾਂਗਰਸੀਆਂ ਨੂੰ ਪਾਈ ਹੈ।
ਹਾਂਜੀ।
ਅੱਛਾ, ਹੁਣ ਕਿਹਨੂੰ ਪਾਉਂਗੇ?
ਇਹ ਤਾਂ ਚਲੋ ਨਹੀਂ, ਇਹ ਤਾਂ ਤੁਹਾਡਾ ਇੱਕ ਮਿੰਟ ਪ੍ਰਿਯੰਕਾ, ਇਹ ਤਾਂ ਤੁਹਾਡਾ ਹੱਕ ਹੈ ਆਪਣਾ ਕਿ ਤੁਸੀਂ ਜਿਹਨੂੰ ਮਰਜ਼ੀ ਪਾਓ ਵੋਟ, ਸਾਨੂੰ ਵੀ ਨਾ ਦੱਸੋ, ਕੋਈ ਗੱਲ ਨਹੀਂ।
ਪਤਾ ਨਹੀਂ ਜੀ।
ਪਰ ਮੁੱਦਾ ਕੀ ਹੋਏਗਾ ਜਿੱਥੇ ਪਾਣੀ ਹੈ ਵੋਟ?
ਕੀ ਸੋਚ ਕੇ ਪਾਉਂਗੇ?
ਕਿ ਦੇਸ਼ ਦਾ ਵਧੀਆ ਵਿਕਾਸ ਹੋਊਗਾ।
ਹਾਂ, ਵਿਕਾਸ ਕਿਹੜਾ ਲੱਗਦਾ?
ਹਾਂਜੀ।
ਸਿੱਖਿਆ ਦੀ ਗੱਲ ਕਰ ਲਓ, ਸਿਹਤ ਦੀ ਗੱਲ ਕਰ ਲਓ, ਰੋਜ਼ਗਾਰ ਦੀ ਗੱਲ ਕਰ ਲਓ, ਤੁਹਾਡੇ ਇਲਾਕੇ ਦੇ ਵਿੱਚ ਕਿਉਂਕਿ 2 ਸਾਲ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ ਹੋ ਹੀ ਗਏ ਹੈ, ਉਹਨਾਂ ਦਾ ਕੀ ਰਿਪੋਰਟ ਕਾਰਡ ਹੈ?
ਹਾਂਜੀ। ਹਾਂਜੀ।
ਕੀ ਲੱਗਦਾ ਕੁਝ ਸੁਧਾਰ ਹੋਇਆ ਦੋਵਾਂ ਚੀਜ਼ਾਂ 'ਚ?
ਬਾਕੀ ਤੇ ਪਤਾ ਨਹੀਂ ਜੀ, ਨਿਆਣੇ ਨਾ ਪੜ੍ਹਦੇ ਪਏ ਆ ਜੀ, ਜੋਬ ਜੂਬ ਤੇ ਕਿਸੇ ਨੂੰ ਵੀ ਕੋਈ ਨਹੀਂ ਮਿਲਦੀ ਪਈ।
ਆਪਣਾ ਨਾਂ ਕੀ ਹੈ ਜੀ?
ਮੇਰਾ ਨਾਮ ਗਗਨਦੀਪ ਕੌਰ।
ਗਗਨਦੀਪ ਜੀ, ਕਿੱਥੇ ਦੇ ਹੋ?
ਆਪਾਂ ਰਤੜੇ ਦੇ, ਫੱਤੂ ਢਿੰਗ ਰਤੜਾ।
ਹੈ ਜੀ?
ਫੱਤੂ ਢਿੰਗ ਰਤੜਾ।
ਅੱਛਾ, ਆਪਣੇ ਇਲਾਕੇ ਦੇ ਕੋਈ ਮੁੱਦੇ ਇਹੋ ਜਿਹੇ ਜਿਹੜੇ ਅੱਜ ਤੱਕ ਠੀਕ ਹੋਏ ਨਹੀਂ, ਪਰ ਦਾਅਵੇ ਸਾਰੇ ਕਰ ਗਏ?
ਇੱਥੇ ਰਹਿੰਦੇ ਨਹੀਂ, ਮੈਂ ਆਪਣੇ ਹਸਬੈਂਡ ਨਾਲ ਫੈਮਿਲੀ ਮੈਂਬਰ ਆ ਆਰਮੀ ਵਿੱਚ ਬਬੀਨਾ, ਤੇ ਸਾਨੂੰ ਇੱਥੇ 4 ਸਾਲ ਹੋ ਗਏ, ਇੱਥੇ ਰਹਿੰਦੇ ਨਹੀਂ ਆਪਾਂ।
ਹਾਂ, ਕਿੱਥੇ ਰਹਿੰਦੇ ਹੋ ਹੁਣ?
ਅਸੀਂ ਬਬੀਨਾ।
ਉਹ ਕਿੱਥੇ ਨੂੰ ਪੈਂਦਾ?
ਝਾਂਸੀ, ਮੱਧ ਪ੍ਰਦੇਸ਼।
ਅੱਛਾ, ਪਰ ਆਪਾਂ ਕੁਛ ਤਾਂ ਯਾਦ ਹੋਣਾ ਨਾ, ਆਂਦੇ ਤਾਂ ਰਹਿੰਦੇ ਹੋ, ਹੁਣ ਘੁੰਮ ਹੀ ਰਹੇ ਹੋ ਇੱਥੇ, ਹੈ ਨਾ? ਕੋਈ ਬਦਲਾਅ ਜਿਹੜਾ ਬਦਲਾਅ ਹੋਇਆ ਹੀ ਨਹੀਂ ਅੱਜ ਤੱਕ।
ਹਾਂ, ਜਿੱਦਾਂ ਅਸੀਂ ਜ਼ਿਆਦਾ ਟਾਈਮ ਇੱਥੇ ਨਹੀਂ ਹੁੰਨੇ, ਜਿੱਦਾਂ 1-2 ਮਹੀਨੇ, ਕਦੀ 2 ਮਹੀਨੇ ਛੁੱਟੀ ਆਉਂਦੇ ਆ, ਕਦੀ 10-15 ਦਿਨ। I think ਕਿ ਨਹੀਂ, ਪਹਿਲਾਂ ਆਪਾਂ ਜੋ ਜਦੋਂ ਸਟੱਡੀ ਟਾਈਮ ਕਰਦੇ ਸੀ ਤਾਂ ਅਸੀਂ ਅਕਾਲੀਆਂ ਨੂੰ ਵੋਟ ਪਾਉਂਦੇ ਸੀ।
ਵੋਟ ਚਲੋ ਜਿਹਨੂੰ ਮਰਜ਼ੀ ਪਾਓ, ਮੈਂ ਇਹ ਨਹੀਂ ਪੁੱਛੂੰਗਾ, ਪਰ ਕੋਈ ਬਦਲਾਅ ਲੱਗਿਆ ਮੱਧ ਪ੍ਰਦੇਸ਼ ਤੋਂ ਇੱਥੇ ਪੰਜਾਬ 'ਚ ਕੋਈ ਬਦਲਾਅ ਹੈਗਾ, ਕੋਈ ਡਿਫਰੈਂਸ, ਕੋਈ ਕੰਪੈਰੀਜ਼ਨ?
I think ਕਹਿ ਤਾਂ ਨਹੀਂ ਸਕਦੇ, ਕਿਉਂਕਿ ਪਹਿਲਾਂ ਤਾਂ ਇਹਨਾਂ ਨੇ ਕਿਹਾ ਸੀ ਕਿ ਸਾਰੇ ਯੂਥ ਨੂੰ ਜੋਬ ਵਗੈਰਾ ਮਿਲੇਗੀ, ਕਿਉਂਕਿ ਜਨਰਲ ਕਾਸਟ ਨੂੰ ਤਾਂ ਜੋਬ ਅਵੇਲੇਬਲ ਹੀ ਨਹੀਂ ਹੈ, ਹਨਾ? ਜਨਰਲ ਕਾਸਟ ਨੂੰ ਜੋਬ ਦਿੰਦੇ ਨਹੀਂ ਹੈ। ਵੋਟਾਂ ਦਾ ਮਤਲਬ ਇਹ ਹੁੰਦਾ ਹੈ ਕਿ ਸਾਨੂੰ ਸਾਰਿਆਂ ਨੂੰ ਜੋਬ ਮਿਲੇ, ਹਨਾ? ਕਿਉਂਕਿ ਜੇ ਉਹ ਓਲਡ ਏਜ ਵਾਲੇ ਹੁੰਦੇ, ਉਹਨਾਂ ਨੂੰ ਹੁੰਦਾ ਹੈ ਕਿ ਸਾਨੂੰ ਪੈਨਸ਼ਨਾਂ ਮਿਲਣ, ਪਰ ਸਾਨੂੰ ਇਹ ਕਿ ਸਾਨੂੰ ਜੋਬ ਮਿਲੇ, ਪਰ ਸਾਨੂੰ ਜੋਬ ਨਹੀਂ ਮਿਲਦੀ, ਇਸ ਕਰਕੇ ਅਸੀਂ ਤਾਂ ਵੋਟ ਨਹੀਂ <laughs> ਪਾਵਾਂਗੇ ਕਿ ਅੱਗੇ ਸਾਡੇ ਵੱਲੋਂ ਤਾਂ ਕੁਛ।
ਚਲੋ ਵੋਟ ਤਾਂ ਜ਼ਰੂਰ ਪਾਇਓ ਹੁਣ, ਕਿਉਂਕਿ ਆਪਣਾ ਵੀ ਸਟਾਪ ਆਉਣ ਲੱਗਿਆ ਹੈ ਨਾ, ਆਪਾਂ ਖਤਮ ਕਰੀਏ, ਅੱਗੇ ਹੁਣ ਦੇਖਦੇ ਹਾਂ ਕਿੱਥੇ ਜਾਂਦੇ ਆ। ਪਰ ਕੋਸ਼ਿਸ਼ ਆਹੀ ਕਰਦੇ ਹਾਂ ਅਸੀਂ ਕਿ ਜਿਹੜਾ ਕਹਿੰਦੇ ਵੋਟ ਨਹੀਂ ਪਾਣੀ, ਵੋਟ ਤੁਸੀਂ ਜਿਹਨੂੰ ਮਰਜ਼ੀ ਪਾਓ, ਅਸੀਂ ਨਹੀਂ ਪੁੱਛਾਂਗੇ, ਪਰ ਵੋਟ ਜ਼ਰੂਰ ਪਾਓ ਤੇ ਨਾਲ ਦੇ ਨਾਲ ਦਿਮਾਗ ਕੀ ਕਹਿੰਦੇ ਬੱਤੀ ਜਿਹੜੀ ਉਹ ਬੁਝਾਓ ਨਹੀਂ ਬਲਕਿ ਔਨ ਕਰੋ।
ਤਾਂ ਹੀ ਕਹਿੰਦੇ ਕਿ ਮਤ ਦਾ ਦਾਨ ਕਰੋ ਕਿ ਜਿਹੜੀ
ਹਾਂ, ਮਤ ਦਾ ਦਾਨ ਕਰੋ, ਬਿਲਕੁਲ ਮਤ ਦਾ ਇਸਤੇਮਾਲ ਕਰੋ ਆਪਣੇ, ਤਾਂ ਕਿ ਤੁਸੀਂ ਤੇ ਪਾਰਟੀਆਂ ਦੋਨੋਂ ਇਹ ਦੇਖ ਸਕਣ ਕਿ ਲੋਕਾਂ ਦੀ ਵਾਕਈ ਕੀ ਨੀਡ ਹੈ।
ਸਰਕਾਰ ਬਣਾਉਣੀ ਮੋਦੀ ਦੀ, ਕਾਂਗਰਸ ਦੀ ਬਣਾਉਣੀ ਹੈ।
ਉਹ ਤਾਂ ਕਹਿੰਦੇ 400 ਤੋਂ ਪਾਰ।
ਉਹ ਕਹਿਣ ਨੂੰ ਜੋ ਮਰਜ਼ੀ ਕਹੀ ਜਾਣਾ, ਇੱਥੇ ਦੇਖ ਲਓ, ਗਿਣਤੀ ਕਰ ਲਿਓ ਕਿੰਨੀਆਂ ਵੋਟਾਂ ਉੱਧਰ ਤੇ ਕਿੰਨੀਆਂ ਇੱਧਰ ਆ।
ਅਸੀਂ ਕੋਈ ਵੀ ਅਸੀਂ ਝਾੜੂ ਵਾਲੇ ਨੂੰ ਵੋਟ ਪਾਣੀ ਜਿਹਨੇ ਸਾਡੀ ਬੱਤੀ ਜਿਹੜੀ ਹੈ ਫ੍ਰੀ ਕੀਤੀ ਹੈ। ਨਹੀਂ ਤਾਂ 8-8 ਹਜ਼ਾਰ, 10-10 ਹਜ਼ਾਰ ਬਿੱਲ ਆਉਂਦਾ।
ਗਰੀਬਾਂ ਦੇ ਬਿੱਲ ਮਾਫ ਹੋਏ, ਇਲੈਕਟ੍ਰਿਸਿਟੀ ਵੀ ਉਹਨੇ ਮਾਫ ਕੀਤੀ ਹੈ, ਪੰਜਾਬ ਨੂੰ ਕਰਜ਼ੇ 'ਚ ਡੁਬਾ ਕੇ ਕੀਤੀ ਹੈ।
ਜਿੰਨਾ ਚਿਰ ਸਾਨੂੰ ਕੋਈ ਸਹੂਲਤ ਨਹੀਂ ਨਾ ਮਿਲਦੀ, ਮੈਂ ਤਾਂ ਕਹਿੰਦੀ ਵੋਟ ਪਾਉਣੀ ਹੀ ਨਹੀਂ ਚਾਹੀਦੀ।
3% 2% ਸਾਨੂੰ ਕੇਸ ਦਿੰਦੀ ਰਹੀ, 10% ਦੇ ਹਿਸਾਬ ਨਾਲ ਇਨਕਮ ਟੈਕਸ ਸਾਡਾ ਕੱਟ ਲਿਆ ਇਹਨਾਂ ਨੇ। ਸਾਨੂੰ ਤੇ ਇਹਨੇ ਸਰਕਾਰ ਨੇ ਦਿੱਤਾ ਨਹੀਂ 10 ਸਾਲਾਂ ਤੋਂ।
ਕੋਈ ਵੀ ਆ ਜੇ, ਫਰਕ ਕੋਈ ਨਹੀਂ ਪੈਣਾ। ਆਹੋ, ਇੰਪਰੂਵਮੈਂਟ ਲੋਕਾਂ ਦੀ ਤਾਂ ਕੋਈ ਇੰਪਰੂਵਮੈਂਟ, ਆਪਣਾ ਹੀ ਹੈ ਜੋ ਕਰਦੇ ਕਰਦੇ, ਜਨਤਾ ਵਾਸਤੇ ਕੋਈ ਕੁਝ ਨਹੀਂ ਕਰਦਾ।
ਲਾਰਾ ਲੱਪਾ ਲਾਰੀ ਬੱਸ ਦੀ ਸਵਾਰੀ ਤੇ ਬੱਸ ਦੀ ਸਵਾਰੀ ਇਸ ਵਾਰ ਬਣ ਕੇ ਅਸੀਂ ਜਾ ਰਹੇ ਹਾਂ। ਕਿੱਥੇ ਜਾ ਰਹੇ ਹਾਂ ਪ੍ਰਿਯੰਕਾ, ਤੁਸੀਂ ਉਹ ਦੱਸ ਦਿਓ ਅੱਜ।
ਅਸੀਂ ਭੁਲੱਥ ਜਾ ਰਹੇ, ਖੈਰ ਮੈਨੂੰ ਲੱਗਦਾ ਬਜ਼ਮ ਭੁੱਲ ਗਿਆ ਕਿੱਥੇ ਜਾ ਰਹੇ ਹਾਂ। ਅਸੀਂ ਭੁਲੱਥ ਜਾ ਰਹੇ ਹਾਂ। ਭੁਲੱਥ ਬੇਸ਼ੱਕ ਹਲਕਾ ਖਡੂਰ ਸਾਹਿਬ ਚ ਪੈਂਦਾ ਹੈ, ਲੇਕਿਨ ਇਸ ਵਕਤ ਅਸੀਂ ਜਲੰਧਰ ਲੋਕ ਸਭਾ ਹਲਕੇ ਦੇ ਵਿੱਚ ਆ, ਕਰਤਾਰਪੁਰ, ਯਾਨੀ ਕਿ ਇਸ ਵਕਤ ਕਰਤਾਰਪੁਰ ਤੋਂ ਬੱਸ ਜਿਹੜੀ ਹੈ ਭੁਲੱਥ ਜਾ ਰਹੀ ਹੈ।
ਅਸੀਂ ਭੁੱਲ ਗਏ।
ਸੋ ਜਿਹੜੇ ਲੋਕ ਨੇ ਮੈਨੂੰ ਲੱਗਦਾ ਭੁਲੱਥ ਦੇ ਵੀ ਹੋਣਗੇ ਔਰ ਕਰਤਾਰਪੁਰ ਦੇ ਵੀ ਹੋਣਗੇ, ਯਾਨੀ ਕਿ ਜਲੰਧਰ ਲੋਕ ਸਭਾ ਹਲਕੇ ਦੇ ਵੀ ਹੋਣਗੇ ਔਰ ਖਡੂਰ ਸਭਾ ਲੋਕ ਸਭਾ ਹਲਕੇ ਦੇ ਵੀ ਹੋਣਗੇ।
ਬਿਲਕੁਲ, ਕਿਉਂਕਿ ਭੁਲੱਥ ਦੀ ਗੱਲ ਕਰ ਰਹੇ ਹਾਂ, ਉਹ ਅਸੀਂ ਗੱਲ ਕਰ ਰਹੇ ਹਾਂ ਕਪੂਰਥਲੇ 'ਚ ਪੈਂਦਾ ਹੈ।
ਦੋਵਾਂ ਹਲਕਿਆਂ ਦੀ ਗੱਲ
ਕਪੂਰਥਲਾ ਖਡੂਰ ਸਾਹਿਬ 'ਚ ਜਿਹੜਾ ਲੋਕ ਸਭਾ ਹਲਕਾ ਹੈ, ਇਸ ਕਰਕੇ ਇੱਕ ਪਾਸੇ ਖਡੂਰ ਸਭਾ ਲੋਕ ਸਭਾ ਹਲਕੇ ਦੀ ਗੱਲ ਕਰ ਰਹੇ ਹਾਂ ਤੇ ਦੂਜੇ ਪਾਸੇ ਜਲੰਧਰ ਲੋਕ ਸਭਾ ਹਲਕੇ ਦੀ ਗੱਲ ਕਰ ਰਹੇ ਹਾਂ। ਜੇ ਅਸੀਂ ਖਡੂਰ ਸਾਹਿਬ ਦੀ ਗੱਲ ਕਰਦੇ, ਭੁਲੱਥ ਦੀ ਗੱਲ ਕਰਦੇ ਹਾਂ ਤੇ ਸੁਖਪਾਲ ਖਹਿਰਾ ਇੱਥੋਂ ਐਮਐਲਏ ਨੇ, ਪਹਿਲਾਂ ਆਮ ਆਦਮੀ ਪਾਰਟੀ ਸੀਗੇ, ਫਿਰ ਕਾਂਗਰਸ 'ਚ ਚਲੇ ਗਏ, ਹੁਣ ਸੰਗਰੂਰ ਤੋਂ ਲੜ ਰਹੇ ਨੇ। ਕਿੰਨੀ ਕੁ ਸੀਟਾਂ, ਟਿਕਟਾਂ, ਮਤਲਬ ਵੋਟਾਂ ਮਿਲਦੀਆਂ ਨੇ, ਇਹ ਜ਼ਰੂਰ ਦੇਖਣਾ ਹੋਵੇਗਾ। ਪਰ ਇੱਥੇ ਕਿੰਨਾ ਕੁ ਕੰਮ ਕੀਤਾ ਹੈ, ਹੈਨਾ, ਲੋਕ ਸਭਾ ਹਲਕੇ 'ਚ ਇੱਥੇ ਜੇ ਅਸੀਂ ਗੱਲ ਕਰਦੇ ਭੁਲੱਥ ਦੀ, ਕਿੰਨੀ ਕੁ ਲੋੜ ਹੈਗੀ ਕੰਮ ਦੀ? ਮੈਂ ਕਹਿੰਦਾ ਸ਼ੁਰੂਆਤ ਕਰਦੇ ਹਾਂ, ਮੈਂ ਬਜ਼ਮ ਵਰਮਾ ਤੇ ਮੇਰੇ ਨਾਲ ਨੇ। ਆਓ ਫਿਰ ਸ਼ੁਰੂਆਤ ਕਰੀਏ। ਮੈਂ ਕਹਿੰਦਾ ਇੱਥੇ ਸ਼ੁਰੂਆਤ ਕਰ ਲੈਂਦੇ ਆ, ਹੈ ਨਾ, ਮੈਮ ਤੋਂ ਸ਼ੁਰੂਆਤ ਕਰ ਲੈਂਦੇ ਹਾਂ। ਮੈਮ, ਸਤਿ ਸ਼੍ਰੀ ਅਕਾਲ।
ਮੈਂ ਅੰਮ੍ਰਿਤਸਰ ਤੋਂ।
ਕੋਈ ਗੱਲ ਨਹੀਂ, ਆਪਾਂ ਅੰਮ੍ਰਿਤਸਰ ਦੀ ਗੱਲ ਕਰ ਲੈਂਦੇ ਆ, ਗੁਰੂ ਦੀ ਨਗਰੀ ਦੀ ਗੱਲ ਕਰਨੇ ਆ। ਕੀ ਸੋਚ ਕੇ ਪਾਉਂਗੇ, ਕੀ ਹੋਣਾ ਕੀ ਚਾਹੀਦਾ ਆਪਣੇ ਇਲਾਕੇ 'ਚ ਜਿਹੜਾ ਕੰਮ ਨਹੀਂ ਹੋਇਆ ਹਾਲੇ ਤੱਕ?
ਇੱਕ ਤਾਂ EMPLOYMENT ਦਾ ਹੋਣਾ ਚਾਹੀਦਾ, EMPLOYMENT ਹੋਣੀ ਚਾਹੀਦੀ ਵਧੀਆ, ਕਿ ਨੌਕਰੀਆਂ ਵਗੈਰਾ ਮਿਲਣੀਆਂ ਚਾਹੀਦੀਆਂ।
ਮਿਲ ਕਿਉਂ ਨਹੀਂ ਰਹੀਆਂ ਹਾਲੇ?
ਬਸ ਮਤਲਬ ਕਿ ਜਿਹੜੇ ਜਿਹੜੇ ਜਗ੍ਹਾ ਤੇ ਹੋਣੀ ਚਾਹੀਦੀ ਹੈ EMPLOYMENT, ਉਹ ਹਾਲੇ ਡਿਵੈਲਪ ਨਹੀਂ ਇੰਨੀਆਂ, ਤਾਂ ਕਰਕੇ ਕਿਤੇ ਨਾ ਕਿਤੇ ਲੈਕਿੰਗ ਪੁਆਇੰਟ ਹੈਗਾ ਆ। ਹਾਂਜੀ।
ਠੀਕ ਹੈ, ਇਸ ਤੋਂ ਇਲਾਵਾ ਸਭ ਠੀਕ ਹੈ ਉੱਥੇ?
ਹਾਂਜੀ, ਸਭ ਠੀਕ ਹੈ।
ਮੇਰਾ ਨਾਮ ਪਾਰਸ ਹੈ, ਮੈਂ ਅੰਮ੍ਰਿਤਸਰ ਸਾਊਥ ਹਲਕੇ ਦਾ ਰਹਿਣ ਵਾਲਾ। ਸਾਡੇ ਉੱਥੇ ਵੀ ਆਮ ਆਦਮੀ ਪਾਰਟੀ ਹੈ, ਇੱਥੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ। ਬਟ ਆਮ ਆਦਮੀ ਪਾਰਟੀ ਦੇ ਆਉਣ ਨਾਲ ਇਹ ਹੋਇਆ ਹੈ ਕਿ ਹਾਂ, ਗਰੀਬਾਂ ਦੇ ਬਿੱਲ ਮਾਫ ਹੋਏ, ਥੋੜਾ ਬਹੁਤ EMPLOYMENT ਵੀ ਵਧੀ ਹੈ। ਬਟ EMPLOYMENT ਕਾਹਦੇ ਲਈ ਉਹ ਵਧੀ ਹੈ? ਇਲੈਕਟ੍ਰਿਸਿਟੀ ਵੀ ਉਹਨੇ ਮਾਫ ਕੀਤੀ ਹੈ, ਪੰਜਾਬ ਨੂੰ ਕਰਜ਼ੇ 'ਚ ਡੁਬਾ ਕੇ ਕੀਤੀ ਹੈ। ਪੰਜਾਬ ਨੂੰ ਕਰਜ਼ੇ 'ਚ ਡੁਬਾਵਾਂਗੇ ਤੇ ਫਿਰ ਪੰਜਾਬ ਕਿੱਥੇ ਜਾਊਗਾ?
ਇੱਥੇ ਸਰਕਾਰ ਬੀਜੇਪੀ ਦੀ ਹੋਣੀ ਚਾਹੀਦੀ ਹੈ। ਜਿਹੜੀ ਸਰਕਾਰ ਸੈਂਟਰ 'ਚ ਹੋਵੇਗੀ, ਉਹੀ ਸਰਕਾਰ ਸਟੇਟ 'ਚ ਹੋਵੇਗੀ ਤੇ ਥੋੜਾ ਫਾਇਦਾ ਹੋਊਗਾ।
ਝਾੜੂ ਵਾਲਿਆਂ ਨੇ ਪਾਣੀਆਂ ਵੋਟਾਂ 'ਚ, ਝਾੜੂ ਵਾਲਿਆਂ ਨੇ ਬੜੇ ਕੰਮ ਕੀਤੇ।
ਮੋਦੀ ਨੇ ਇਹ ਕੀਤਾ, ਮੋਦੀ ਨੇ 370 ਹਟਾ ਕੇ ਜੰਮੂ ਕਸ਼ਮੀਰ ਵਾਲਿਆਂ ਦਾ ਬੜਾ ਭਲਾ ਕੀਤਾ। ਜਿਹੜੇ ਮਹਿਬੂਬਾ ਮੁਫਤੀ ਦੀ ਉੱਥੇ ਸਰਕਾਰ ਸੀ, ਉਹਨਾਂ ਨੇ ਬਹੁਤ ਲੁੱਟਿਆ ਕਸ਼ਮੀਰ ਦੇ ਲੋਕਾਂ ਨੂੰ। ਤੇ ਜਿਹੜਾ ਰਾਮ ਮੰਦਿਰ ਉਹਨੇ ਬਣਾਇਆ ਵਾ, ਲੱਖਾਂ ਕਰੋੜਾਂ ਲੋਕਾਂ ਦੇ ਬਜ਼ੁਰਗਾਂ ਦਾ ਸੁਪਨਾ ਸੀ ਰਾਮ ਮੰਦਿਰ ਬਣਨ ਦਾ। ਤੇ ਜਿਹੜੇ ਉੱਥੇ ਫ੍ਰੀ ਟਰੈਵਲਿੰਗ ਦਾ ਸਿਸਟਮ ਵੀ ਕੀਤਾ ਵਾ ਗਡਕਰੀ ਜੀ ਨੇ, ਉੱਥੇ ਹਾਈਵੇਜ਼ ਬਣਾਏ ਨੇ ਵਧੀਆ ਵਧੀਆ, ਉਹ ਬਹੁਤ ਵਧੀਆ ਕੰਮ ਕੀਤਾ ਵਾ।
ਯਾਨੀ ਤੁਸੀਂ ਕਹਿ ਰਹੇ ਹੋ ਵਧੀਆ ਕੰਮ
ਕਿ ਬੀਜੇਪੀ ਨੂੰ ਵੋਟ ਪੈਣੀ ਚਾਹੀਦੀ ਹੈ, BJP should be in Punjab.
ਨਹੀਂ, ਬੀਜੇਪੀ ਕੋਈ ਬੀਜੇਪੀ ਨਹੀਂ ਆਈ ਇਹ ਕੋਈ ਵੀ। ਅਸੀਂ ਝਾੜੂ ਵਾਲਿਆਂ ਨੂੰ ਵੋਟ ਪਾਣੀ ਜਿਹਨੇ ਸਾਡੀ ਬੱਤੀ ਜਿਹੜੀ ਹੈ ਫ੍ਰੀ ਕੀਤੀ ਹੈ, ਨਹੀਂ ਤਾਂ 8-8 ਹਜ਼ਾਰ 10-10 ਹਜ਼ਾਰ ਬਿੱਲ ਆਉਂਦਾ ਸੀ।
ਉਹ ਕਹਿੰਦੇ ਕਰਜ਼ਾ ਵੀ ਤਾਂ ਚੜਾਤਾ ਪੰਜਾਬ ਤੇ।
ਕਰਜ਼ਾ ਕਾਹਦਾ ਚੜ੍ਹ ਗਿਆ? ਕਰਜ਼ਾ ਕਾਹਦਾ ਚੜ੍ਹ ਗਿਆ?
ਨਹੀਂ ਚੜਿਆ ਕੋਈ ਕਰਜ਼ਾ?
ਕਰਜ਼ਾ ਕੋਈ ਨਹੀਂ ਚੜ੍ਹਿਆ ਹੈਗਾ।
ਪੰਜਾਬ ਦੇ ਖਜ਼ਾਨੇ ਤੇ ਕੋਈ ਕਰਜ਼ਾ ਨਹੀਂ?
ਉਹਨੇ ਕਈ ਕੰਮ।
ਹੈ ਜੀ,
ਇਹੀ ਕਹਿ ਰਹੇ ਨਹੀਂ ਚੜਿਆ ਉਹ।
ਤੁਸੀਂ ਕੀ ਕਹਿ ਰਹੇ?
ਮੈਂ ਤਾਂ ਕੁਛ ਨਹੀਂ ਕਹਿ ਰਿਹਾ, ਉਹਨਾਂ ਦੀ ਗੱਲ ਕਰ ਰਿਹਾ ਵਾਂ।
ਨਹੀਂ, ਤੁਹਾਨੂੰ ਪਤਾ ਕਰਜ਼ਾ ਚੜਿਆ ਕਿ ਨਹੀਂ ਚੜਿਆ?
ਨਹੀਂ ਭਾਈ, ਆਪਾਂ ਨੂੰ ਨਹੀਂ ਪਤਾ।
ਕਰਜ਼ਾ ਕੋਈ ਨਹੀਂ ਚੜ੍ਹਿਆ, ਬਹੁਤ ਪੈਸਾ ਇਕੱਠਾ ਕੀਤਾ ਉਹਨੇ, ਲੋਕਾਂ ਦੀਆਂ ਜ਼ਮੀਨਾਂ ਲੈ ਕੇ,
ਇਹ ਕਹਿੰਦੇ ਕੋਈ ਕਰਜ਼ਾ ਹੀ ਨਹੀਂ ਚੜਿਆ ਪੰਜਾਬ ਤੇ।
ਲੋਕਾਂ ਦੀਆਂ ਜ਼ਮੀਨਾਂ ਕਢਾ,
ਚਲੋ ਸਰ, ਇਹ ਤੇ ਉਹਨਾਂ ਦੀ ਸੋਚ ਹੈਗੀ, ਉਹਨਾਂ ਨੂੰ ਜ਼ਿਆਦਾ ਪਤਾ ਹੋਏਗਾ ਫਿਰ।
ਲੋਕਾਂ ਦੀਆਂ ਜ਼ਮੀਨਾਂ ਜਿਹੜੀਆਂ ਨੇ ਉਹ ਕਢਾ ਕੇ ਕਰਜ਼ਾ ਕੀ ਚੜ੍ਹਨਾ, ਕਰੋੜਾਂ ਰੁਪਈਆ ਇਕੱਠਾ ਕੀਤਾ ਉਹਨਾਂ ਨੇ ਤੇ ਉਹ ਚਲਾਉਂਦੇ ਨੇ ਪਿਆ ਕੰਮ ਕਰਜ਼ਾ।
ਇਹ ਕਹਿ ਰਹੇ ਨੇ ਪ੍ਰਿਯੰਕਾ ਕਰਜ਼ਾ ਚੜਿਆ ਹੀ ਨਹੀਂ ਪੰਜਾਬ ਤੇ।
ਵੋਟਾਂ ਆ ਗਏ ਨੇ ਇੱਕ ਵਾਰ ਫੇਰ ਤੋਂ, ਹਨਾ, ਲੋਕਤੰਤਰ ਦਾ ਤਿਉਹਾਰ ਹੀ ਛਿੜਿਆ ਹੋਇਆ, ਤੇ ਫਿਰ ਕੀ ਚੱਲ ਰਿਹਾ? ਐਜ਼ ਅ ਵੋਟਰ ਜੋ ਹੈ ਕੀ ਸੋਚ ਕੇ ਵੋਟ ਪਾਏਗਾ? ਕਿਉਂਕਿ ਇਸ ਵਾਰ ਕਹ ਲਓ ਲੋਕ ਸਭਾ ਦੇ ਵਿੱਚ ਆਪਾਂ ਪ੍ਰਾਈਮ ਮਿਨਿਸਟਰ ਚੁਣਦੇ ਹਾਂ।
ਹਾਂ, ਵੋਟ ਤਾਂ ਪਾਣੀ ਚਾਹੀਦੀ। ਇੱਕ ਤਾਂ ਅਨਐਮਪਲੋਇਮੈਂਟ ਤਾਂ ਦੂਰ ਹੁੰਦੀ ਨਹੀਂ ਤੇ ਨਸ਼ਾ ਇੰਨਾ ਪੰਜਾਬ ਚੋਂ ਕਦੇ ਰੁਕਿਆ ਨਹੀਂ, ਭਾਵੇਂ ਜਿਹੜੀ ਮਰਜ਼ੀ ਸਰਕਾਰ ਆ ਜੇ, ਰਲੀਆਂ ਸਾਰੀਆਂ ਹੀ ਆ, ਫਾਇਦਾ ਕਦੇ ਕਿਸੇ ਦਾ ਲੱਗਾ ਹੀ ਨਹੀਂ ਹੈ। ਕੁਛ ਚੋਰੀਆਂ ਲੁੱਟ ਖਸੁੱਟ ਹੁੰਦੇ ਹੀ ਰਹਿੰਦੇ ਆ ਰੋਜ਼ ਹੀ, ਕੁੜੀਆਂ ਜਾਂਦੀਆਂ ਸਰੇਆਮ, ਕੋਈ ਸੇਫ ਤਾਂ ਕੋਈ ਹੈ ਹੀ ਨਹੀਂ ਹੈ।
ਹੂੰ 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 ਅੱਛਾ, ਇੱਕ ਜਿਵੇਂ ਪੰਜਾਬ ਦੇ ਵਿੱਚ ਨਵੀਂ ਸਰਕਾਰ ਬਣੀ ਹੈ, ਹਨਾ, ਹੁਣ ਉਹਨਾਂ ਨੇ ਵੀ ਆਪਣੇ 13 ਦੇ 13 ਕੈਂਡੀਡੇਟ ਕਹੇ ਨੇ ਕਿ ਅਸੀਂ ਲੋਕ ਸਭਾ 'ਤੇ ਉਮੀਦਵਾਰ ਬਣਾਏ ਹੈ।
ਤਾਂ ਵੋਟ ਕਿਹਨੂੰ ਪਾਣੀ ਚਾਹੀਦੀ? ਮੇਰੇ ਖਿਆਲ 'ਚ ਕਿਸੇ ਨੂੰ ਨਹੀਂ ਪਾਣੀ ਚਾਹੀਦੀ। ਹਾਂ ਹਾਂ,
ਨਵੀਂ ਪਾਰਟੀ ਹੈ, ਪੰਜਾਬ 'ਚੋਂ ਆਮ ਆਦਮੀ ਪਾਰਟੀ ਦੇ ਐਮਪੀ ਬਣਾ ਕੇ ਭੇਜੂਗੇ?
ਨਹੀਂ, ਕਿਹੜਾ ਦੇ ਦਿੱਤਾ?
ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਹਲਕੇ ਦੇ ਵਿੱਚ ਬਣਨਾ ਚਾਹੀਦਾ ਹੈ?
ਤੁਹਾਨੂੰ 1000 ਰੁਪਏ ਮਿਲ ਗਏ
ਉਹ ਤਾਂ ਬੰਨਾ ਤਾਂ ਕੋਈ ਨਾ ਕੋਈ ਚਾਹੀਦਾ ਹੀ ਆ, ਬਟ ਉਹੀ ਨਾ ਕਹਿਣ ਦਾ ਕਿ ਕੋਈ ਵੀ ਆ ਜਾਏ, ਇੰਪਰੂਵਮੈਂਟ ਤਾਂ ਕੋਈ ਨਜ਼ਰ ਆਉਂਦੀ ਨਹੀਂ, ਉਹ ਉਸ ਤਰ੍ਹਾਂ ਦਾ ਉਸੇ ਹੀ ਰਹਿੰਦਾ ਹੈ।
ਹੂੰ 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 ਹੂੰ
ਫਿਰ ਕੀ ਫਾਇਦਾ, ਕੀ ਫਾਇਦਾ ਵੋਟਾਂ ਪਾਉਣ ਦਾ? ਤੇ ਇੱਕ ਤਮਾਸ਼ਾ ਹੀ ਹੁੰਦਾ ਪਿਆ, ਉਹੀ ਤਮਾਸ਼ੇ ਦਾ ਹਿੱਸਾ ਬਣੀ ਜਾਂਦੇ ਹਾਂ, ਹੋਰ ਕੁਝ ਵੀ ਨਹੀਂ ਹੈਗਾ, ਸੱਚਾਈ ਕੁਝ ਵੀ ਨਹੀਂ ਹੈ ਬਸ।
ਹੂੰ ਜਿਵੇਂ ਬਾਕੀ ਪਾਰਟੀਆਂ ਨੇ, ਬੀਜੇਪੀ ਦਾ ਕਹਿਣਾ ਕਿ ਅਸੀਂ 400 ਪਾਰ ਜਾਵਾਂਗੇ, ਪੰਜਾਬ 'ਚ ਵੀ ਉਹਨਾਂ ਨੇ ਆਪਣੇ ਕਾਫੀ ਕੈਂਡੀਡੇਟ ਉਤਾਰ ਦਿੱਤੇ ਆ, ਪਹਿਲੀ ਵਾਰ ਹੋ ਰਿਹਾ, ਨਹੀਂ ਤਾਂ ਪਹਿਲਾਂ ਅਕਾਲੀ ਦਲ ਨਾਲ ਹੁੰਦੇ ਸੀਗੇ।
ਹੂੰ ਹੂੰ
ਅਕਾਲੀ ਦਲ ਨੂੰ ਵਿਧਾਨ ਸਭਾ ਚੋਣਾਂ ਦੇ ਵਿੱਚ ਕਾਫੀ ਵੱਡੀ ਹਾਰ ਦਾ ਸਾਹਮਣਾ ਕਰਨਾ ਪਿਆ। ਹੁਣ ਲੋਕ ਸਭਾ ਦੇ ਵਿੱਚ ਤੁਹਾਨੂੰ ਲੱਗਦਾ ਭਾਜਪਾ ਹੋਵੇ, ਅਕਾਲੀ ਦਲ ਹੋਵੇ ਜਾਂ ਫਿਰ ਕਾਂਗਰਸ ਹੋਵੇ, ਉਹ ਦੁਬਾਰਾ ਆ ਸਕਦੇ?
ਹਾਂ, ਕੋਈ ਵੀ ਹੋਵੇ ਕੋਈ ਫਰਕ ਨਹੀਂ ਪੈਂਦਾ, ਕੋਈ ਵੀ ਆ ਜਾਏ ਫਰਕ ਕੋਈ ਨਹੀਂ ਪੈਣਾ।
ਹੂੰ
ਆਹੋ, ਕੋਈ ਇੰਪਰੂਵਮੈਂਟ ਲੋਕਾਂ ਦੀ ਤਾਂ ਕੋਈ ਇੰਪਰੂਵਮੈਂਟ ਆਪਣਾ ਹੀ ਹੈ ਜੋ ਕਰਦੇ ਕਰਦੇ, ਜਨਤਾ ਵਾਸਤੇ ਕੋਈ ਕੁਝ ਨਹੀਂ ਕਰਦਾ।
ਹੂੰ ਹੂੰ ਹੂੰ
ਆ ਕੀ ਫਾਇਦਾ ਜੇ ਜ਼ੀਰੋ ਬਿੱਲ ਕਰਨ ਦਾ?
ਹੂੰ
ਚੰਗੇ ਲੋਕਾਂ ਨੂੰ ਵੀ ਜ਼ੀਰੋ ਕਰੀ ਜਾਓ, ਮਾੜੇ ਨੂੰ ਵੀ ਕਰੀ ਜਾਓ।
ਹੂੰ
ਕੋਈ ਇੱਕ ਹੋਣਾ ਚਾਹੀਦਾ ਕਿ ਇੰਨੇ ਯੂਨਿਟ ਬੱਲੇ ਕਿ ਕੋਈ ਦਾ ਫਾਇਦਾ ਹੈ, ਕੋਈ ਗਰੀਬਾਂ ਨੂੰ ਕੋਈ ਫਾਇਦਾ ਥੋੜੀ ਆ। ਜਿਹੜੇ ਵਿਚਾਰੇ ਚੰਗੇ ਦੇ ਸਕਦੇ ਉਹ ਵੀ ਵਿਚਾਰੇ ਕਹਿੰਦੇ ਸਾਨੂੰ ਕੋਲ ਲਵੋ ਬਿੱਲ ਸਗੋਂ।
ਹੂੰ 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 ਅੱਛਾ, ਇਹਦੀ ਡਿਮਾਂਡ ਵੀ ਨਹੀਂ ਸੀ ਕੀਤੀ ਲੋਕਾਂ ਨੇ।
ਆਹੋ ਨਾ,
ਐਜ਼ ਅ ਵੋਟਰ ਤੁਹਾਡੀ ਕੀ ਡਿਮਾਂਡ ਹੈ ਵੀ ਜਿਵੇਂ ਪਾਰਟੀਆਂ ਤਾਂ ਕਹਿ ਦਿੰਦੀਆਂ ਫ੍ਰੀ ਬਿਜਲੀ ਦਵਾਂਗੇ ਜੀ ਜਾਂ ਫ੍ਰੀ ਬੱਸ ਸਫ਼ਰ ਦਵਾਂਗੇ, ਇਹ ਕਿਸੇ ਨੇ ਨਹੀਂ ਮੰਗਿਆ।
ਹਾਂ ਹਾਂ, ਪਰ ਫ੍ਰੀ ਕਦੇ ਨਹੀਂ ਦੇਣਾ ਚਾਹੀਦਾ।
ਤੁਸੀਂ ਕੀ ਮੰਗਦੇ ਹੋ? ਫ੍ਰੀ ਕੀ ਹੋਣਾ ਚਾਹੀਦਾ ਹੈ?
ਮਿਹਨਤ ਕਰੇ, ਹਾਂ, ਰੁਜ਼ਗਾਰ ਦਿਓ ਤੁਸੀਂ ਲੋਕਾਂ ਨੂੰ, ਲੋਕੀ ਕੰਮ ਕਰਕੇ ਖਾਣ, ਫ੍ਰੀ ਕਿਉਂ ਖਾਣ ਬਈ?
ਹੂੰ
ਸਾਰੇ ਮੰਗਤੇ ਥੋੜੀ ਬੈਠੇ, ਤੁਸੀਂ ਮੰਗਤੇ ਬਣਾ ਛੱਡਿਆ ਜੇ।
ਹੂੰ
ਇਹ ਮੰਗਤੇ ਥੋੜੀ ਉਹਨਾਂ ਨੂੰ ਰੁਜ਼ਗਾਰ ਦਿਓ ਤੁਸੀਂ।
ਹੂੰ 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 ਸਰਕਾਰ ਕਹਿ ਰਹੀ 43,000 ਨੌਕਰੀਆਂ ਅਸੀਂ ਦੇਤੀਆਂ ਪੰਜਾਬ 'ਚ।
ਹਾਂ, ਫ੍ਰੀ ਕਿਉਂ ਹੀ ਖਾਈਏ? ਕਦੇ ਵੀ ਨਹੀਂ ਦਿੰਦੇ, ਕੁਛ ਨਹੀਂ ਦਿੰਦੇ। ਕੀ ਦਿੰਦੇ ਆ?
ਮੈਨੂੰ ਲੱਗਦਾ ਹੈ ਕਿ ਬੀਜੇਪੀ ਆਣੀ ਚਾਹੀਦੀ ਹੈ, because of ਕਿ ਆਮ ਆਦਮੀ ਪਾਰਟੀ ਜਦੋਂ ਦੀ ਆਈ ਹੈ ਨਾ, ਜਿਹੜੇ ਵੀ ਸਰਕਾਰੀ ਮੁਲਾਜ਼ਮ ਸੀ, ਮਤਲਬ ਕਿ ਉਹਨਾਂ ਦੇ ਗ੍ਰੇਡ ਪੇ ਵੀ ਘਟਾਏ ਇਹਨਾਂ ਨੇ, ਪਲੱਸ ਇਹਨਾਂ ਨੇ ਪੈਨਸ਼ਨਾਂ ਵੀ ਬੰਦ ਕੀਤੀਆਂ ਵਾ। ਤੇ ਬੀਜੇਪੀ ਵਾਲੇ ਜਿਹੜੇ ਸੈਂਟਰ ਦੀ ਨੌਕਰੀ ਵਾਲੇ ਆ, ਬੜੇ ਵਧੀਆ ਵਧੀਆ ਤਰੀਕੇ ਨਾਲ ਉਹ ਨੌਕਰੀ ਵੀ ਕਰ ਰਹੇ ਆ, ਰਿਟਾਇਰਮੈਂਟ ਤੋਂ ਬਾਅਦ ਵੀ ਬਹੁਤ ਵਧੀਆ ਉਹਨਾਂ ਨੂੰ ਮਿਲਦਾ ਪਿਆ, ਹਨਾ।
ਬੇਟੇ ਤੋਂ ਸਹਿਮਤ ਹੋ? ਬੇਟੇ ਤੋਂ ਸਹਿਮਤ ਹੋ?
ਪੈਨਸ਼ਨ, ਹਾਂ, ਉਹਨਾਂ ਨੇ ਕਿਹਾ ਸੀ, ਮਤਲਬ ਝੂਠ ਹੀ ਆ। ਜਦੋਂ 5 ਸਾਲ ਪਹਿਲਾਂ ਕਿਹਾ ਸੀ ਪੈਨਸ਼ਨ ਦੇਵਾਂਗੇ, ਦਿੱਤੀ ਕਿਸੇ ਨੂੰ? ਆਹੋ, ਉਹੀ ਹੈ, ਝੂਠ ਹੀ ਫਰੇਬ ਚੱਲਦਾ।
ਕਹਿ ਦੋ ਫਿਰ ਲਾਰਾ ਲੱਪਾ ਲਾਰੀ ਕਹਿ ਦੋ ਇੱਕ ਵਾਰ।
ਹਾਂ, ਬਸ ਲਾਰਾ ਲੱਪਾ ਹੀ ਲਾਰੇ ਲਾਏ ਹੋਏ, ਹੋਰ ਕੀ ਹੈਗਾ।
2000 ਆਉਂਦਾ ਸੀ, ਉਹ ਵੀ ਬੰਦ ਕਰਤਾ।
ਅੱਛਾ, ਹਾਂ, ਆਂਦਾ ਨਹੀਂ।
ਆਉਂਦਾ ਹੀ ਨੀਗਾ। ਜੇ ਮੈਂ ਪੈਲਸਣ ਲਵਾਉਣ ਲੱਗੀ, ਕਹਿੰਦੇ ਮੜੇਪੇ ਦੀ ਪੈਲਸਣ ਲੱਗਦੀ, ਉਹ ਵੀ ਨਹੀਂ ਲਾਈ।
ਅੱਛਾ, ਉਹ ਵੀ ਬੰਦ ਹੋ ਗਈ।
ਉਹ ਵੀ ਬੰਦ, ਲਾਈ ਨਹੀਂ।
ਹਾਂ, ਲੱਗੀ ਹੀ ਨਹੀਂ, ਪੈਨਸ਼ਨ ਨਹੀਂ ਲੱਗੀ।
ਦੋ ਤਿੰਨ ਵਾਰੀ ਫਿਰ ਕੇ।
ਕਿੰਨੀ ਉਮਰ ਹੈ, ਕਿੰਨੀ ਉਮਰ ਹੈ?
ਹੋਣੀ ਆ 60 ਸਾਲ ਦੀ।
ਅੱਛਾ, ਹੋਣੀ ਵਾਲੇ ਤਾਂ ਵੀ ਸ਼ੋਰ ਨਹੀਂ ਹੈ ਕਿੰਨੀ ਉਮਰ ਹੈ। ਅੱਛਾ, ਠੀਕ ਹੈ।
ਪਿੱਛੇ ਕਿੱਥੇ ਪਤਾ ਹੁੰਦਾ ਸੀ ਨਾ।
1000 ਰੁਪਏ ਤਾਂ ਪੰਜਾਬ ਸਰਕਾਰ ਨੇ ਵੀ ਕਿਹਾ ਸੀ ਨਾ ਕਿ ਸਾਰਿਆਂ ਨੂੰ ਦੇਵਾਂਗੇ।
1000 ਵੀ ਨਹੀਂ ਆਇਆ ਤੇ ਉਹ ਜਿਹੜਾ ਪੈਲਸਣ ਵੀ ਨਹੀਂ ਲੱਗੀ। ਜਿਹੜਾ 2000 ਮੋਦੀ ਪਾਉਂਦਾ ਸੀ, ਉਹ ਵੀ ਹਟ ਗਿਆ।
ਵੋਟ ਪਾਈ ਸੀ? ਉਹ ਵੀ ਹਟ ਗਿਆ।
ਮਾੜੇ ਮਾਤੜਾਂ ਨੂੰ ਤਾਂ ਕੋਈ ਵੀ ਨਹੀਂਗਾ।
ਅੱਛਾ, ਹੁਣ ਫਿਰ ਕੀ ਮੈਂ ਵੋਟ ਕੀ ਸੋਚ ਕੇ ਵੋਟ ਪਾਣੀ ਹੈ?
ਅਸ ਪਤਾ ਨਹੀਂ ਕਦੋਂ ਵੋਟਾਂ, ਕਦੋਂ ਨਹੀਂ ਕਿਹਨੂੰ ਪਾਉਣੀ ਹੈ।
ਵੋਟਾਂ ਤਾਂ ਜੂਨ ਮਹੀਨੇ ਵਿੱਚ ਆ ਗਈਆਂ, ਮਹੀਨੇ।
ਵੋਟਾਂ ਕੀ ਪਾਉਣੀਆਂ, ਨਾ ਕਿਸੇ ਦਾ ਆਸਰਾ ਨਾ ਵਾਸਤਾ ਸਾਨੂੰ ਤਾਂ।
ਇੱਕ ਤਰੀਕ ਨੂੰ ਵੋਟਾਂ ਨੇ, 4 ਨੂੰ ਕਾਊਂਟਿੰਗ ਹੈ।
ਹਾਂ, ਜੇ ਕੁੜੀ ਆ, ਉਹਨੂੰ ਦੌਰੇ ਪੈਂਦੇ ਆ ਤਾਂ ਕੋਈ ਬੰਦਾ ਪੈਲਸਣ ਹੀ ਲਾ ਦੇਵੇ।
ਹੂੰ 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 ਹੂੰ
ਲੋਕਾਂ ਨੂੰ ਲੱਗੀਆਂ ਹੀ ਆ, ਕੁਛ ਵੀ ਨਹੀਂ। ਸਾਨੂੰ ਤਾਂ ਕੁਛ ਮਿਲ ਆਸਰਾ ਹੀ ਹੈ ਨਹੀਂ ਕਿਸੇ ਦਾ।
ਕਿਸੇ ਦਾ ਕੋਈ ਅਸਰ ਨਹੀਂ। ਹੁਣ ਫਿਰ ਕੀ ਸੋਚ ਕੇ ਵੋਟ ਪਾਉਂ? ਕਿਸੇ ਨੂੰ ਤਾਂ ਪਾਉਂਗੇ ਹੀ, ਕਿਸੇ ਨੂੰ ਤਾਂ ਪਾਉਂਗੇ ਹੀ।
ਕੀ ਸੋਚ ਕੇ? ਹਾਂ, ਸੋਚਾਂਗੇ, ਜੇ ਕੋਈ ਕਰੂਗਾ ਤਾਂ ਹੋਊਗਾ ਤਾਂ ਫਿਰ ਕਰਾਂਗੇ।
ਅੱਛਾ, ਵੋਟ ਕੀ ਸੋਚ ਕੇ ਪਾਣੀ ਹੈ, ਦੱਸ ਦਿਓ।
ਆਪਾਂ ਤਾਂ ਪਾਉਣੀ ਨਹੀਂ, ਆਪਾਂ ਤਾਂ ਵੋਟ ਹੀ ਪਾੜ ਦੇਣੀ ਆ।
ਕਿਉਂ?
ਕਿਉਂ ਪਾੜ ਦੇਣੀ?
ਆਪਾਂ ਤਾਂ ਨਾਰਾਜ਼ ਹੀ ਬਹੁਤ ਵਾਂ ਸਰਕਾਰ ਤੋਂ ਕਿਸੇ ਤੋਂ।
ਤਾਂ ਫਿਰ ਨੋਟਾਂ ਨੂੰ ਪਾ ਦਿਓ,
ਹਾਂ।
ਨੋਟਾ ਪ੍ਰੈਸ ਕਰ ਦੋ।
ਨੋਟਾਂ ਨੂੰ ਪਾ ਦਿਓ।
ਹਾਂ, ਉਹ ਦੇਖ ਲਾਂਗੇ ਨਾ ਜਦੋਂ ਵੋਟ ਪਾਵਾਂਗੇ।
ਹਾਂ, ਨਹੀਂ, ਪਰ ਵੋਟ ਪਾਣ ਜਾਣਾ ਜ਼ਰੂਰ ਹੈ।
ਹਾਂ, ਜਾਵਾਂਗੇ ਜ਼ਰੂਰ।
ਇੱਕ ਵਾਰ ਕਹਿ ਦਿਓ ਕਿ ਮੈਂ ਜ਼ਰੂਰ ਜਾਊਂਗੀ ਵੋਟ ਪਾਣ।
ਇੱਧਰ ਇਲੈਕਸ਼ਨ ਕਮਿਸ਼ਨ ਦੇਖਦਾ ਇਹਨੂੰ, ਕਹਿਣਾ ਪੈਣਾ ਕਮ
ਹਾਂ, ਕਹਿਣਾ ਪੈਣਾ ਕਿ ਵੋਟ ਜ਼ਰੂਰ ਪਾਣੀ।
ਕੋਈ ਨੀ, ਵੋਟ ਤੇ ਆਪਣਾ ਵੀ ਹੁਣ ਹੈ ਹੀ ਆ ਸਰਕਾਰ ਵਾਸਤੇ ਜੋ ਵੀ ਆ ਹਨਾ।
ਹੱਕ ਹੈ ਨਾ ਆਪਣਾ, ਹੈ ਨਾ, ਵੋਟ ਪਾਣੀ ਹੈ।
ਹਾਂ, ਵੋਟ ਤਾਂ ਪਾਵਾਂਗੇ ਜ਼ਰੂਰ।
ਜਿਸ ਤਰੀਕੇ ਪ੍ਰੋਗਰਾਮ ਦਾ ਨਾਮ ਵੀ ਹੈ ਲਾਰਾ ਲੱਪਾ ਲਾਰੀ, ਲੋਕਾਂ ਨੇ ਆਪ ਮੁਹਾਰੇ ਆਪਣੇ ਮੂੰਹੋਂ ਕਹਿਤਾ ਕਿ ਵਾਕਈ ਸਰਕਾਰਾਂ ਜਿਹੜੀਆਂ ਨੇ,
ਇੱਕ ਲਾਰਾ ਸਾਨੂੰ ਵੀ ਲਾਇਆ ਕਿਸੇ ਨੇ, ਮੈਡਮ ਨੇ ਲਾਤਾ ਲਾਰਾ, ਗੱਲ ਹੀ ਕਰਦੇ।
ਉਹ ਕਹਿੰਦੇ ਜਦੋਂ ਫੋਨ ਕੱਟ ਹੋ ਗਿਆ ਉਦੋਂ ਗੱਲ ਕਰੂੰਗੀ। ਖੈਰ,
ਬਿਲਕੁਲ ਬਿਲਕੁਲ। ਤੇ ਜਿਸ ਤਰੀਕੇ ਨਾਲ ਆਪਾਂ ਸਾਰਿਆਂ ਨਾਲ ਗੱਲਾਂ ਕੀਤੀਆਂ ਨੇ, ਹੈਨਾ, ਕੁਝ ਗੱਲਾਂ ਰੱਖਦੇ ਆਏ, ਕੁਝ ਤੱਥਾਂ ਤੇ ਗੱਲ ਕਰਦੇ ਆਏ, ਕੁਝ ਨੂੰ ਤੱਥ ਪਤਾ ਨਹੀਂ, ਉਹ ਕਈ ਕਹਿੰਦੇ ਨੇ ਕਰਜ਼ਾ ਹੈ ਹੀ ਨਹੀਂ ਕੋਈ ਪੰਜਾਬ ਤੇ, ਪੰਜਾਬ 'ਚ ਕੋਈ ਕਰਜ਼ਾ ਨਹੀਂ ਹੈਗਾ, ਹੈ ਨਾ। ਚਲੋ ਸਾਰਿਆਂ ਦੀ ਆਪਣੀ ਆਪਣੀ ਸੋਚ ਹੈ, ਹੈ ਨਾ, ਪਰ ਆਪਾਂ ਕੋਸ਼ਿਸ਼ ਆਹੀ ਕਰਾਂਗੇ WhatsApp university ਦੇ ਸਿਰ ਤੇ ਨਾ ਬੈਠੋ, ਵਾਕਈ ਸਮਝੋ, ਅਖਬਾਰ ਪੜ੍ਹ ਲਓ, ਗੂਗਲ ਸਰਚ ਕਰ ਲਓ, ਹੈ ਨਾ, ਪਰ ਜਿਹੜੀ ਨੌਲੇਜ ਹੈ ਉਹ ਸਹੀ ਨੌਲੇਜ ਰੱਖੋਗੇ ਤਾਂ ਹੀ ਫਾਇਦਾ ਹੈ। ਮੈਂ ਕਿਸੇ ਸਰਕਾਰ ਦੇ ਖਿਲਾਫ ਨਹੀਂ ਕਹਿ ਰਿਹਾ, ਕਿਸੇ ਪਾਰਟੀ ਦੇ ਖਿਲਾਫ ਨਹੀਂ ਕਹਿ ਰਿਹਾ, ਮੈਂ ਸਿਰਫ ਆਪਣੇ ਦੇਸ਼ ਦੇ ਲੋਕਾਂ ਲਈ ਇਹ ਕਹਿ ਰਿਹਾ ਕਿ ਜਿਹੜੇ ਕੋਈ ਗੱਲਾਂ ਕਰਦੇ ਨੇ ਚਾਰ ਲੋਕ, ਉਹਨਾਂ ਦੀ ਗੱਲਾਂ 'ਚ ਨਾ ਆਓ।
ਆਪਣੇ ਆਪ ਤੁਸੀਂ ਸਰਚ ਕਰੋ, ਆਪਣੇ ਆਪ ਚੈੱਕ ਕਰੋ, ਕਿਤਾਬਾਂ ਪੜ੍ਹੋ, ਆਪਣੇ ਆਪ ਸਾਰਾ ਕੁਝ ਦੇਖੋ, ਉਸ ਤੋਂ ਬਾਅਦ ਜਿਹੜਾ ਸੋਚੋ ਕਿ ਆਖਿਰਕਾਰ ਕਿਆ ਸਹੀ ਹੈ, ਕਿਆ ਗਲਤ ਹੈ। ਇਹ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ ਜਿਹੜਾ ਕਿ ਅੱਜਕੱਲ ਬ੍ਰੇਨ ਵਾਸ਼ ਹੋ ਰਿਹਾ ਜਨਤਾ ਦਾ, ਉਹ ਜ਼ਰੂਰ ਧਿਆਨ ਦੇ ਤੇ ਨਾਲ ਦੇ ਨਾਲ ਵੋਟਾਂ ਜ਼ਰੂਰ ਪਾਓ।
ਔਰ ਬਜ਼ਮ, ਤੁਸੀਂ ਇੱਕ ਗੱਲ, ਇੱਕ ਚੀਜ਼ ਮੈਂ ਐਡ ਆਨ ਕਰਨਾ ਚਾਹਾਂਗੀ। ਤੁਸੀਂ ਇੱਕ ਚੀਜ਼ ਨੋਟ ਕੀਤੀ ਹੋਣੀ ਹੈ, ਜਦੋਂ ਆਪਾਂ ਬੱਸ ਜਿਸ ਦਿਨ ਦੇ ਪ੍ਰੋਗਰਾਮ ਕਰ ਰਹੇ ਹਾਂ, ਯੂਥ ਗੱਲ ਕਰਨ ਤੋਂ ਵੀ ਕਤਰਾਉਂਦਾ ਹੈ, ਜਿਹੜਾ ਕਿ ਵਾਕਈ, ਔਰ ਇਹ ਵਾਕਈ ਚਿੰਤਾਜਨਕ ਵਿਸ਼ਾ ਹੈ।
ਉਹ ਰੀਲਾਂ ਦੇਖ ਲੂਗਾ ਪਰ ਗੱਲ ਨਹੀਂ ਕਰੂਗਾ। ਹਾਂ
ਯੂਥ ਨੂੰ ਬੇਨਤੀ ਹੈ ਵੀ ਘੱਟੋ ਘੱਟ ਤੁਹਾਡੇ ਸਮਾਜ ਦੇ ਵਿੱਚ ਆਲੇ ਦੁਆਲੇ ਕੀ ਹੋ ਰਿਹਾ ਹੈ, ਕੀ ਵਾਪਰ ਰਿਹਾ ਹੈ, ਦੇਸ਼ ਦੀ ਰਾਜਨੀਤੀ ਬਹੁਤ ਇੰਪੋਰਟੈਂਟ ਹੈ, ਸਾਡੇ ਲਈ ਜਾਣਨਾ ਬਹੁਤ ਇੰਪੋਰਟੈਂਟ ਹੈ, ਕਿਉਂਕਿ ਯੂਥ ਨੇ ਹੀ ਅੱਗੇ ਜਾ ਕੇ ਦੇਸ਼ ਦੀ ਇੱਕ ਰਿਪਰੈਜ਼ੈਂਟੇਸ਼ਨ ਹੁੰਦੀ ਹੈ। ਯੂਥ ਜੇਕਰ ਅਵੇਅਰ ਨਹੀਂ ਹੋਏਗਾ ਤਾਂ ਤੁਸੀਂ ਆਪਣੇ ਅੱਗੇ ਜਾ ਕੇ ਜ਼ਿੰਦਗੀ ਦੇ ਨਿਰਵਾਹ ਸੌਖਾ ਨਹੀਂ ਕਰ ਸਕਦੇ।
ਬਿਲਕੁਲ, ਤੇ ਅਸੀਂ ਭੁਲੱਥ ਹੁਣ ਪਹੁੰਚਣ ਵਾਲੇ ਆ। ਕੋਸ਼ਿਸ਼ ਆਹੀ ਕਰਾਂਗੇ ਕਿ ਤੁਸੀਂ ਜਿਹੜਾ ਹੈਗਾ ਤੁਹਾਡੇ ਤੱਕ ਸਾਰੀਆਂ ਗੱਲਾਂ ਜਿਹੜੀਆਂ ਲੋਕਾਂ ਦੀਆਂ ਪਹੁੰਚਾਉਂਦੇ ਰਹੀਏ, ਤੇ ਤੁਸੀਂ ਲਾਰਾ ਲੱਪਾ ਲਾਰੀ ਦੇਖਦੇ ਰਹੋ ਮੇਰੇ ਯਾਨੀ ਬਜ਼ਮ ਵਰਮਾ, ਤੇ ਤੁਸੀਂ ਦੇਖਦੇ ਰਹੋ Daily Post Punjab Haryana Himachal, video journalist Rupinder Jaggi ਦੇ ਨਾਲ।
ਔਰ ਪ੍ਰਿਯੰਕਾ ਮੀਲੂ ਦੇ ਨਾਲ।
ਸਤਿ ਸ਼੍ਰੀ ਅਕਾਲ।